ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਅੱਠਵਾਂ ਅੰਕ ਹੈ ਨਵਾਬ ਕੜਾਹ ਜਬ ਮੁਖ ਮੈਂ ਪਾਇਓ, ਧੰਨ ਨਾਨਕ ਗੁਰ ਉਨੇ ਅਲਾਇਓ। ਅਦੀਨਾ ਬੇਗ ਨੂੰ ਸੁਨੇਹਾ ਭੇਜੋ ਤੇ ਤੁਰੰਤ ਹਾਜ਼ਰ ਹੋਣ ਲਈ ਕਹੋ। ਤੈਮੂਰ ਨੇ ਜਲੰਧਰ ਦੇ ਸੂਬੇਦਾਰ ਅਦੀਨਾ ਬੇਗ ਨੂੰ ਬੁਲਾਵੇ ਦਾ ਖ਼ਤ ਭਿਜਵਾਇਆ। ਅਸਲ ਵਿੱਚ ਅਦੀਨਾ ਬੇਗ ਨੇ ਕਾਫੀ ਸਮੇਂ ਤੋਂ ਮਿੱਥਿਆ ਹੋਇਆ ਕਰ ਨਹੀਂ ਦਿੱਤਾ ਸੀ, ਸੋ ਤੈਮੂਰ ਨੂੰ ਇਹ ਵੀ ਸੀ ਕਿ ਜੇ ਅਦੀਨੇ ਤੋਂ ਸਾਰਾ ਕਰ ਉਗਰਾਹ ਲਿਆ ਜਾਵੇ ਤਾਂ ਸ਼ਾਇਦ ਸਿੰਘਾਂ ਵੱਲੋਂ ਹੋਈ ਲੁੱਟ ਦੀ ਭਰਪਾਈ ਹੋ ਸਕਦੀ ਹੈ। ਚਿੱਠੀ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਸੀ ਕਿ ਸਿੱਖਾਂ ਦੇ ਖਾਤਮੇ ਲਈ ਵਿਉਂਤ ਘੜਨੀ ਹੈ, ਤੁਰੰਤ ਹਾਜ਼ਰ ਹੋਵੋ। ਪਰ ਅਦੀਨਾ ਬੇਗ ਨੇ ਖਿਮਾ ਮੰਗਦਿਆਂ ਤੈਮੂਰ ਲਈ ਬਹੁਮੁੱਲੇ ਤੋਹਫ਼ੇ ਭੇਜੇ ਤੇ ਹਾਜ਼ਰ ਹੋਣ ਤੋਂ ਅਸਮਰੱਥਾ ਜ਼ਾਹਿਰ ਕੀਤੀ। ਉਸ ਨੇ ਕਪੂਰਥਲੇ ਦੇ ਰਸੂਖ ਵਾਲੇ ਸਰਬਰਾਹ ਨੂੰ ਸੁਨੇਹਾ ਦੇ ਕੇ ਭੇਜਿਆ ਤਾਂ ਉਮਰ ਅਦੀਨਾ ਬੇਗ ਕਦੇ ਵੀ ਮੁਕੰਮਲ ਰੂਪ ਵਿੱਚ ਕਿਸੇ ਇੱਕ ਧਿਰ ਨਾਲ ਨਹੀਂ ਖਲੋ ਸਕਿਆ। ਇਹ ਉਸ ਦੀ ਮੌਕਾ ਪ੍ਰਸਤੀ ਕਹਿ ਲਓ ਜਾਂ ਉਸ ਦਾ ਡਰ, ਸਾਰੀ ਉਮਰ ਉਹ ਧੜੇ ਬਦਲਦਾ ਹੀ ਰਿਹਾ। ਇਸ ਵਾਰ ਵੀ ਉਸ ਨੂੰ ਜਾਪਿਆ ਕਿ ਤੈਮੂਰ ਤਾਂ ਵਿਦੇਸ਼ੀ ਹਮਲਾਵਰ ਹੈ, ਚਾਰ ਦਿਨਾਂ ਨੂੰ ਆਪਣੇ ਵਤਨ ਪਰਤ ਜਾਵੇਗਾ, ਪਰ ਸਿੱਖਾਂ ਨੇ ਤਾਂ ਇੱਥੇ ਹੀ ਰਹਿਣਾ ਹੈ, ਕਿਉਂ ਉਹਨਾਂ ਨਾਲ ਵੈਰ ਪਾਇਆ ਜਾਵੇ। ਦੂਜਾ ਕਾਰਨ ਇਹ ਵੀ ਸੀ ਕਿ ਅਦੀਨਾ ਬੇਗ ਦੁਰਾਨੀਆਂ ਦਾ ਕਰ ਦੇਣ ਤੋਂ ਵੀ ਪਾਸਾ ਵੱਟ ਰਿਹਾ ਸੀ। ਤੈਮੂਰ ਦਾ ਇੱਕ ਹੋਰ ਸੁਨੇਹਾ ਆਇਆ, ਜੇ ਹਾਜ਼ਰ ਹੋਵੇਂਗਾ ਤਾਂ ਖਿਮਾ ਜ਼ਰੂਰ ਮਿਲੇਗੀ, ਮਾਲੀਆ ਭਰ ਦੇਵਾਂਗਾ ਤਾਂ ਜਾਨ ਬਖਸ਼ੀ ਹੋ ਜਾਏਗੀ, ਨਹੀਂ ਤਾਂ ਹੁਣ ਸੁਨੇਹਾ ਨਹੀਂ, ਤੇਰੀ ਮੌਤ ਆਏਗੀ। ਇਹ ਸੁਨੇਹਾ ਮਿਲਦਿਆਂ ਹੀ ਅਦੀਨਾ ਜਲੰਧਰ ਛੱਡ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਭੱਜ ਗਿਆ। ਸੁਨੇਹਾ ਲੈ ਕੇ ਗਏ ਹਲਕਾਰਿਆਂ ਨੇ ਤੈਮੂਰ ਨੂੰ ਇਸ ਖਬਰ ਦੇ ਨਾਲ-ਨਾਲ ਇੱਕ ਹੋਰ ਘਟਨਾ ਬਾਰੇ ਵੀ ਦੱਸਿਆ, ਜਿਸ ਨੂੰ ਸੁਣ ਕੇ ਤੈਮੂਰ ਨੂੰ ਸੰਨ ਕੱਪੜੀ ਅੱਗ ਲੱਗ ਗਈ। ਸਰਹੰਦ ਤੋਂ ਲਾਹੌਰ ਆ ਰਹੇ ਦੋ ਪਠਾਨ ਸੈਨਾਪਤੀਆਂ ਨੂੰ ਕਰਤਾਰਪੁਰ ਦੀ ਹੱਦ ਵਿੱਚ ਕਿਸੇ ਨੇ ਮਾਰ ਦਿੱਤਾ ਸੀ ਤੇ ਸ਼ੱਕ ਦੀ ਸੂਈ ਸਿੱਧੀ ਸਿੱਖਾਂ ਵੱਲ ਗਈ। ਤੈਮੂਰ ਨੇ ਅਬਦਾਲੀ ਦੇ ਕਹਿਣ ਤੇ ਨਾਸਰ ਅਲੀ ਨੂੰ ਜਲੰਧਰ ਦਾ ਸੂਬਾ ਨਿਯੁਕਤ ਕੀਤਾ ਤੇ ਨਾਲ ਹੀ ਹਦਾਇਤ ਕਰ ਦਿੱਤੀ ਕਿ ਸਿੱਖਾਂ ਨੂੰ ਖਤਮ ਕਰਨ ਵਿੱਚ ਆਪਣੀ ਪੂਰੀ ਵਾਹ ਲਾ ਦੇਵੇ। ਪਹਾੜਾਂ ਵਿੱਚ ਭਟਕਦੇ ਫਿਰਦੇ ਅਦੀਨਾ ਬੇਗ ਦੀ ਹੁਣ ਕੋਈ ਵਾਹ ਨਹੀਂ ਚੱਲ ਰਹੀ ਸੀ। ਸਿੱਖਾਂ ਨਾਲ ਉਹ ਵਿਗਾੜਨਾ ਨਹੀਂ ਚਾਹੁੰਦਾ ਸੀ ਤੇ ਅਫਗਾਨਾਂ ਨਾਲ ਟੱਕਰ ਲੈਣ ਦੀ ਉਸ ਵਿੱਚ ਸਮਰੱਥਾ ਨਹੀਂ ਸੀ। ਅਦੀਨੇ ਨੂੰ ਦੁਬਿਧਾ ਵਿੱਚ ਦੇਖ ਕੇ ਇੱਕ ਸਿੱਖ, ਜੋ ਅਦੀਨੇ ਦੀ ਫੌਜ ਵਿੱਚ ਨੌਕਰੀ ਕਰਦਾ ਸੀ, ਕੋਲ ਆਇਆ ਤੇ ਬੋਲਿਆ, ਸੂਬੇਦਾਰ ਸਾਹਿਬ, ਜੇ ਤੁਸੀਂ ਕਿਸੇ ਤਰ੍ਹਾਂ ਬਾਬਾ ਵਡਭਾਗ ਸਿੰਘ ਤੀਕ ਪੁੱਜ ਜਾਓ ਤੇ ਵਾਸਤਾ ਪਾਓ ਤਾਂ ਉਹ ਜ਼ਰੂਰ ਤੁਹਾਡੀ ਮਦਦ ਕਰਨਗੇ। ਉਹ ਆਪ ਇਹਨਾਂ ਅਫਗਾਨਾਂ ਦੇ ਸਤਾਏ ਹੋਏ ਹਨ ਤੇ ਇਹਨਾਂ ਪਹਾੜਾਂ ਵਿੱਚ ਹੀ ਕਿਤੇ ਡੇਰਾ ਕਰੀ ਬੈਠੇ ਹਨ। ਉਹਨਾਂ ਕੋਲ ਫੌਜ ਵੀ ਕਾਫੀ ਹੈ, ਨਾਲ ਹੀ ਉਹਨਾਂ ਦਾ ਸਿੱਖਾਂ ਵਿੱਚ ਵੀ ਰਸੂਖ ਹੈ ਤੇ ਉਹ ਮਦਦ ਲਈ ਖਾਲਸੇ ਨੂੰ ਚਿੱਠੀ ਘਲਾ ਸਕਦੇ ਹਨ।
ਇਹ ਸੁਣਦਿਆਂ ਦੀਨਾ ਬੇਗ ਦੇ ਚਿਹਰੇ ਤੇ ਰੌਣਕ ਆ ਗਈ। ਉਹ ਚਾਹੁੰਦਾ ਵੀ ਸੀ ਕਿ ਕਿਸੇ ਤਰ੍ਹਾਂ ਇਹ ਖਬਰ ਸਿੱਖਾਂ ਤੱਕ ਪਹੁੰਚ ਜਾਵੇ ਕਿ ਅਦੀਨਾ ਬੇਗ ਨੇ ਸਿੱਖਾਂ ਨੂੰ ਮਾਰਨ ਦੀ ਥਾਂ ਦੁਆਬੇ ਦੀ ਸੂਬੇ ਸੂਬੇਦਾਰੀ ਨੂੰ ਠੋਕਰ ਮਾਰ ਦਿੱਤੀ ਹੈ। ਭੱਜਿਆ ਫੇਰ ਭਾਵੇਂ ਉਹ ਆਪਣੇ ਕਿਸੇ ਸਵਾਰਥ ਜਾਂ ਡਰੋਂ ਹੀ ਸੀ। ਅਦੀਨੇ ਨੇ ਉਸ ਸਿੱਖ ਨੂੰ ਆਪਣਾ ਵਕੀਲ ਬਣਾ ਕੇ ਬਾਬਾ ਵਡਭਾਗ ਸਿੰਘ ਵੱਲ ਘੱਲਿਆ। ਤੂੰ ਉਹਨਾਂ ਨੂੰ ਕਹੀਂ ਕਿ ਜੇ ਉਹ ਸਾਡੀ ਮਦਦ ਲਈ ਮੰਨ ਜਾਣ ਤਾਂ ਮੈਂ ਹਰ ਪ੍ਰਕਾਰ ਦੀ ਸਹਾਇਤਾ ਕਰਨ ਲਈ ਤਿਆਰ ਹਾਂ। ਸਿੱਖ ਫੌਜਾਂ ਲਈ ਗੋਲਾ ਬਾਰੂਦ ਤੇ ਰਸਦ ਦਾ ਪ੍ਰਬੰਧ ਮੈਂ ਆਪਣੇ ਸਿਰੋਂ ਕਰਾਂਗਾ। ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤੋਟ ਨਹੀਂ ਆਵੇਗੀ। ਤੂੰ ਉਹਨਾਂ ਨੂੰ ਲੱਭ ਤੇ ਜਲਦੀ ਨਾਲ ਸਾਡਾ ਸੁਨੇਹਾ ਪਹੁੰਚਾ। ਕਹਿੰਦਿਆਂ ਅਦੀਨੇ ਨੇ ਸਿੱਖ ਨੂੰ ਵਿਦਾ ਕੀਤਾ। ਇਹ ਬਾਬਾ ਵਡਭਾਗ ਸਿੰਘ ਉਹ ਧੌਲੀ ਧਾਰ ਵਾਲੇ ਬਾਬਾ ਵਡਭਾਗ ਸਿੰਘ ਸਨ। ਦਰਬਾਰਾ ਸਿੰਘ ਬਾਬੇ ਭੰਗੂ ਵੱਲ ਤੱਕਦਿਆਂ ਬੋਲਿਆ। ਬਿਲਕੁਲ ਉਹੀ ਬਾਬਾ ਵਡਭਾਗ ਸਿੰਘ। ਉਹਨਾਂ ਨਾਲ ਵੀ ਪਠਾਨਾਂ ਦੀਆਂ ਝੜਪਾਂ ਹੋਈਆਂ ਸਨ। ਕੀ ਉਹ ਵੀ ਪਹਾੜਾਂ ਵਿੱਚ ਅਫਗਾਨਾ ਕਰਕੇ ਗਏ ਸਨ? ਹਾਂ ਬਿਲਕੁਲ, ਤੁਸੀਂ ਪਹਿਲਾਂ ਫੇਰ ਉਹਨਾਂ ਦੇ ਪਹਾੜਾਂ ਵਿੱਚ ਜਾਣ ਦਾ ਕਿੱਸਾ ਹੀ ਸੁਣ ਲਵੋ, ਬਾਬਾ ਭੰਗੂ ਬੋਲਿਆ। ਨਾਸਰ ਅਲੀ ਨੂੰ ਜਦ ਜਲੰਧਰ ਦਾ ਸੂਬਾ ਥਾਪਿਆ ਗਿਆ ਤਾਂ ਸਿੱਖਾਂ ਨੇ ਕਈ ਥਾਈਂ ਉਸ ਦੀਆਂ ਫੌਜਾਂ ਤੋਂ ਘੋੜੇ ਤੇ ਸ਼ਸਤਰ ਖੋਹ ਲਏ। ਕਈ ਥਾਈਂ ਜਲੰਧਰ ਵਿੱਚ ਸਰਕਾਰੀ ਮਾਲ ਭੰਡਾਰਾਂ ਵਿੱਚੋਂ ਰਸਦ ਵੀ ਲੁੱਟਿਆ। ਨਾਸਰ ਅਲੀ ਨੂੰ ਕਿਸੇ ਨੇ ਦੱਸਿਆ ਕਿ ਕਰਤਾਰਪੁਰ ਡੇਰੇ ਬਾਬਾ ਵਡਭਾਗ ਸਿੰਘ ਸਿੱਖਾਂ ਨਾਲ ਹਮਦਰਦੀ ਰੱਖਦਾ ਹੈ ਤੇ ਉਹਨਾਂ ਦੀ ਮਦਦ ਵੀ ਕਰਦਾ ਹੈ। ਨਾਸਰ ਅਲੀ ਤਾਂ ਪਹਿਲਾਂ ਹੀ ਦੋ ਅਫਗਾਨ ਸੈਨਾਪਤੀਆਂ ਦੇ ਕਰਤਾਰਪੁਰ ਵਿੱਚ ਮਾਰੇ ਜਾਣ ਤੇ ਔਖਾ ਸੀ ਤੇ ਹੁਣ ਤਾਂ ਉਸ ਨੂੰ ਸਗੋਂ ਹੋਰ ਬਹਾਨਾ ਮਿਲ ਗਿਆ ਸੀ। ਸੋ ਉਸਨੇ ਕਰਤਾਰਪੁਰ ਤੇ ਚੜ੍ਹਾਈ ਕਰਨ ਦਾ ਨਿਰਣਾ ਕੀਤਾ। ਉਸਨੇ ਆਪਣੇ ਖਾਸ ਹਜ਼ਾਰ ਕੁ ਘੋੜਸਵਾਰਾਂ ਦੀ ਟੁਕੜੀ ਤਿਆਰ ਕੀਤੀ ਤੇ ਕਰਤਾਰਪੁਰ ਵੱਲ ਕੂਚ ਕਰ ਦਿੱਤਾ। ਬਾਬਾ ਵਡਭਾਗ ਸਿੰਘ ਇਸ ਲੜਾਈ ਲਈ ਬਿਲਕੁਲ ਤਿਆਰ ਨਹੀਂ ਸਨ। ਸੋ ਉਹਨਾਂ ਨੇ ਕੁਝ ਚਿਰ ਤਾਂ ਡਟ ਕੇ ਮੁਕਾਬਲਾ ਕੀਤਾ, ਪਰ ਮਗਰੋਂ ਪਿੱਛੇ ਹਟ ਜਾਣ ਵਿੱਚ ਹਿੱਤ ਜਾਣਿਆ, ਕਿਉਂਕਿ ਉਹਨਾਂ ਦੇ ਨਾਲ ਕਈ ਬਾਲ ਬੱਚਿਆਂ ਵਾਲੇ ਪਰਿਵਾਰ ਵੀ ਸਨ। ਉਹਨਾਂ ਦੇ ਚਲੇ ਜਾਣ ਮਗਰੋਂ ਨਾਸਰਦੀਨ ਨੇ ਗੁਰਦੁਆਰਾ ਥੰਮ ਸਾਹਿਬ ਨੂੰ ਅੱਗ ਲਾ ਕੇ ਸਾੜ ਦਿੱਤਾ ਤੇ ਉੱਥੇ ਗਊਆਂ ਹਲਾਲ ਕੀਤੀਆਂ। ਕੁਝ ਹਿੰਦੂ ਪਰਿਵਾਰ ਜੋ ਉੱਥੇ ਰਹਿ ਰਹੇ ਸਨ, ਉਹਨਾਂ ਦੀਆਂ ਤੀਵੀਆਂ ਦੀ ਬੇਪਤੀ ਕੀਤੀ ਤੇ ਜਬਰੀ ਮੁਸਲਮਾਨਾਂ ਨਾਲ ਨਿਕਾਹ ਪੜਵਾਏ ਗਏ। ਬਾਬਾ ਵਡਭਾਗ ਸਿੰਘ ਇਹ ਸੁਣ ਕੇ ਬਹੁਤ ਰੋਹ ਵਿੱਚ ਆ ਗਏ ਤੇ ਕਿਸੇ ਵੀ ਤਰ੍ਹਾਂ ਅਫਗਾਨਾਂ ਤੋਂ ਬਦਲਾ ਲੈਣ ਦੀ ਵਿਉਂਤ ਘੜਨ ਲੱਗੇ। ਅਦੀਨਾ ਬੇਗ ਦੇ ਭੇਜੇ ਸਿੱਖ ਵਕੀਲ ਨੇ ਬਾਬਾ ਵਡਭਾਗ ਸਿੰਘ ਦੇ ਪਹਾੜਾਂ ਵਿਚਲੇ ਡੇਰੇ ਦਾ ਪਤਾ ਲਾ ਲਿਆ ਤੇ ਉਹਨਾਂ ਨੂੰ ਅਦੀਨੇ ਦਾ ਸੁਨੇਹਾ ਦਿੱਤਾ। ਦੋਹਾਂ ਧਿਰਾਂ ਦੀ ਮੁਲਾਕਾਤ ਦਾ ਪ੍ਰਬੰਧ ਕੀਤਾ ਗਿਆ। ਅਦੀਨਾ ਬੇਗ ਆਪ ਬਾਬਾ ਵਡਭਾਗ ਸਿੰਘ ਨੂੰ ਮਿਲਣ ਲਈ ਆਇਆ। ਆਪ ਜੀ ਦੇ ਸਿਰ ਦੀ ਪੱਗ ਕੀ ਤੁਹਾਡੀ ਰਹਿਣੀ ਸਿੱਖਾਂ ਨਾਲੋਂ ਵੱਖਰੀ ਹੈ? ਬਾਬਾ ਵਡਭਾਗ ਸਿੰਘ ਦੇ ਨੰਗੇ ਸਿਰ ਨੂੰ ਦੇਖ ਕੇ ਅਦੀਨਾ ਬੇਗ ਹੈਰਾਨ ਹੋਇਆ। ਕਦੇ ਸੀ ਵੱਖਰੀ ਸਾਡੀ ਰਹਿਣੀ ਪੰਥ ਨਾਲੋਂ, ਪਰ ਹੁਣ ਅਸੀਂ ਪੰਥ ਵਿੱਚ ਮੁੜ ਸ਼ਾਮਲ ਹੋ ਚੁੱਕੇ ਹਾਂ। ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਆਪ ਪੰਜਾਂ ਸਿੰਘਾਂ ਵਿੱਚ ਸ਼ਾਮਲ ਹੋ ਕੇ ਸਾਨੂੰ ਖੰਡੇ ਦੀ ਪੌਲ ਬਖਸ਼ੀ ਹੈ। ਬਾਬਾ ਵਡਭਾਗ ਸਿੰਘ ਜਵਾਬ ਵਿੱਚ ਬੋਲੇ। ਫਿਰ ਤੁਹਾਡੀ ਪੱਗ? ਅਦੀਨੇ ਨੂੰ ਆਪਣੇ ਅਸਲ ਸਵਾਲ ਦਾ ਜਵਾਬ ਨਹੀਂ ਮਿਲਿਆ ਸੀ।
ਦਸਤਾਰ ਹੁਣ ਮੁੜ ਉਦੋਂ ਤੱਕ ਸਿਰ ਨਹੀਂ ਸਜਾਵਾਂਗਾ ਜਦ ਤੱਕ ਸਾਰੇ ਜਲੰਧਰ ਦੇ ਅਫਗਾਨ ਪਠਾਨ ਜਿਨ੍ਹਾਂ ਸ਼੍ਰੀ ਥੰਮ ਸਾਹਿਬ ਦੀ ਬੇਅਦਬੀ ਕੀਤੀ ਹੈ ਬੰਨ੍ਹ ਕੇ ਸਾੜ ਨਹੀਂ ਦਿੰਦਾ। ਰੋਸ ਵਿੱਚ ਆਉਂਦਿਆਂ ਬਾਬਾ ਜੀ ਬੋਲੇ, ਫਿਰ ਤਾਂ ਸਾਡਾ ਦੁਸ਼ਮਣ ਇੱਕੋ ਹੈ। ਹਾਲਾਂਕਿ ਅਸੀਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਤੋਂ ਹੀ ਮੁਰੀਦ ਹਾਂ ਤੇ ਉਸ ਨਾਤੇ ਤੁਹਾਡੇ ਭਰਾ ਹਾਂ। ਤੁਸੀਂ ਬਾਬਾ ਜੀ ਜੇ ਸਿੰਘਾਂ ਨੂੰ ਖਬਰ ਪਹੁੰਚਾਓ ਤੇ ਥੰਮ ਸਾਹਿਬ ਦੀ ਬੇਅਦਬੀ ਦਾ ਵਾਸਤਾ ਪਾਓ ਤਾਂ ਅਸੀਂ ਮਿਲ ਕੇ ਅਫਗਾਨਾਂ ਨੂੰ ਜਲੰਧਰ ਤੋਂ ਖਦੇੜ ਸਕਦੇ ਹਾਂ। ਅਦੀਨੇ ਨੇ ਆਪਣਾ ਅਸਲ ਮਕਸਦ ਜ਼ਾਹਿਰ ਕੀਤਾ। ਵਿਦੇਸ਼ੀ ਧਾੜਵੀਆਂ ਨੂੰ ਆਪਣੇ ਮੁਲਕ ਤੋਂ ਖਦੇੜਨ ਲਈ ਸਿੰਘਾਂ ਨੂੰ ਕੋਈ ਵਾਸਤਾ ਪਾਉਣ ਦੀ ਲੋੜ ਨਹੀਂ, ਉਹ ਸਦਾ ਇਸ ਕਾਰਜ ਲਈ ਤਤਪਰ ਹਨ। ਬਾਬਾ ਵਡਭਾਗ ਸਿੰਘ ਬੋਲੇ, ਫਿਰ ਤੁਸੀਂ ਜਲਦੀ ਉਹਨਾਂ ਨੂੰ ਸੁਨੇਹਾ ਭੇਜੋ। ਦਸ ਹਜ਼ਾਰ ਮੇਰੀ ਫੌਜ ਹੈ, ਜੇ ਇੰਨੇ ਕੁ ਸਿੰਘ ਆ ਜਾਣ ਤਾਂ ਦੁਰਾਨੀ ਸਾਡੇ ਅੱਗੇ ਖਲੋ ਨਹੀਂ ਸਕਦੇ। ਤੁਸੀਂ ਮੈਨੂੰ ਜਲੰਧਰ ਦਵਾਓ ਤੇ ਮੈਂ ਸਾਰੀ ਉਮਰ ਪੰਥ ਦਾ ਤਾਬੇਦਾਰ ਰਹਾਂਗਾ। ਤੂੰ ਸਾਨੂੰ ਲਿਖ ਕੇ ਦੇ ਕਿ ਜਿਨ੍ਹਾਂ ਕਰਤਾਰਪੁਰ ਕਤਲ ਕੀਤਾ ਹੈ ਉਹ ਤੂੰ ਸਾਡੇ ਹਵਾਲੇ ਕਰੇਗਾ ਤੇ ਜਲੰਧਰ ਦੇ ਕਿਸੇ ਪਠਾਨ ਦੀ ਜਾਨ ਬਖਸ਼ੀ ਲਈ ਵਾਸਤਾ ਨਹੀਂ ਪਾਏਗਾ। ਜਲੰਧਰ ਅਸੀਂ ਉਸੇ ਤਰ੍ਹਾਂ ਫੂਕਾਂਗੇ ਜਿਵੇਂ ਅਫਗਾਨਾਂ ਥੰਮ ਸਾਹਿਬ ਸਾੜਿਆ ਹੈ। ਬਾਬਾ ਵਡਭਾਗ ਸਿੰਘ ਨੇ ਅਦੀਨੇ ਨੂੰ ਆਪਣੀ ਸ਼ਰਤ ਦੱਸੀ। ਨਾਲ ਹੀ ਅਸੀਂ ਜਲੰਧਰ ਦੇ ਫੌਜਦਾਰ ਨਾਸਰ ਅਲੀ ਨੂੰ ਵੀ ਆਪਣੇ ਹੱਥੀਂ ਸਾੜਾਂਗੇ। ਜਿਵੇਂ ਪਠਾਨ ਥੰਮ ਸਾਹਿਬ ਗਊਆਂ ਹਲਾਲ ਕਰਦੇ ਰਹੇ ਸਨ, ਉਵੇਂ ਅਸੀਂ ਉੱਥੇ ਉਹਨਾਂ ਦੇ ਝਟਕੇ ਕਰਾਂਗੇ। ਜਿਵੇਂ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਹੈ, ਉਵੇਂ ਪਠਾਨੀਆਂ ਨੂੰ ਪੰਜਾਬ ਵਾਸੀਆਂ ਦੇ ਘਰੀਂ ਪਾਵਾਂਗੇ। ਬਾਬਾ ਵਡਭਾਗ ਸਿੰਘ ਗੁੱਸੇ ਦੀ ਅੱਗ ਵਿੱਚ ਬਲ ਰਹੇ ਸਨ। ਖਾ ਕੁਰਾਨ ਦੀ ਖਸਮ ਕਿ ਤੂੰ ਸਾਡਾ ਹੱਥ ਨਹੀਂ ਰੋਕੇਗਾ। ਮੈਨੂੰ ਤੁਹਾਡੀਆਂ ਸਭ ਸ਼ਰਤਾਂ ਮਨਜ਼ੂਰ ਨੇ। ਮੈਂ ਆਪਣਾ ਈਮਾਨ ਸਲਾਮਤ ਰੱਖਾਂਗਾ ਤੇ ਆਪਣੀ ਜ਼ੁਬਾਨ ਤੇ ਰਹਾਂਗਾ। ਵਾਅਦੇ ਵਜੋਂ ਮੈਂ ਕੁਰਾਨ ਦੀ ਕਸਮ ਖਾਂਦਾ ਹਾਂ। ਅਦੀਨੇ ਨੂੰ ਦੁਆਬੇ ਦੀ ਨਵਾਬੀ ਦਿਸ ਰਹੀ ਸੀ, ਸੋ ਉਸ ਨੂੰ ਹੁਣ ਹਰ ਸ਼ਰਤ ਮਨਜ਼ੂਰ ਸੀ। ਬਾਬਾ ਵਡਭਾਗ ਸਿੰਘ ਜੀ ਨੇ ਖਾਲਸੇ ਕੰਨੀ ਸੁਨੇਹਾ ਭਿਜਵਾਇਆ। ਪਰਮ ਸਤਿਕਾਰਯੋਗ ਖਾਲਸਾ ਜੀ, ਦਾਸਰੇ ਦੀ ਫਤਿਹ ਪ੍ਰਵਾਨ ਕਰਨੀ। ਪੰਥ ਦੇ ਚਰਨਾਂ ਵਿੱਚ ਬੇਨਤਾ ਇਹ ਹੈ ਕਿ ਸ਼ਾਇਦ ਖਾਲਸੇ ਦੇ ਗਿਆਤ ਵਿੱਚ ਇਹ ਗੱਲ ਨਹੀਂ ਹੈ ਕਿ ਅਫਗਾਨ ਪਠਾਨਾਂ ਨੇ ਕਰਤਾਰਪੁਰ ਸਾਹਿਬ ਕਤਲ ਕੀਤਾ ਹੈ। ਉਹਨਾਂ ਨੇ ਕਰਤਾਰਪੁਰ ਸਾਥੋਂ ਖੋਹ ਲਿਆ ਹੈ ਤੇ ਅਸੀਂ ਹੁਸ਼ਿਆਰਪੁਰ ਦੀਆਂ ਪਹਾੜੀਆਂ ਵਿੱਚ ਸ਼ਰਨ ਲਈ ਹੋਈ ਹੈ। ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸਥਾਨ ਥੰਮ ਸਾਹਿਬ ਨਾਸਰ ਅਲੀ ਨੇ ਆਪਣੇ ਹੱਥੀਂ ਸਾੜਿਆ ਹੈ। ਗੁਰਦੁਆਰੇ ਦੇ ਵਿਹੜੇ ਵਿੱਚ ਗਊਆਂ ਹਲਾਲ ਕੀਤੀਆਂ ਹਨ, ਹਿੰਦੂ ਔਰਤਾਂ ਦੀ ਬੇਪਤੀ ਕੀਤੀ ਹੈ। ਅਸੀਂ ਤਾਂ ਕਾਬਲ ਜਾ ਰਹੀਆਂ ਹਿੰਦੁਸਤਾਨੀ ਕੁੜੀਆਂ ਦੀ ਆਬਰੂ ਬਚਾਉਂਦੇ ਰਹੇ ਹਾਂ, ਪਰ ਇੱਥੇ ਸਾਡੀਆਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲੀ ਗਈ ਹੈ ਤੇ ਅਫਗਾਨਾਂ ਨੇ ਉਹਨਾਂ ਨੂੰ ਆਪਣੇ ਘਰੀਂ ਪਾ ਲਿਆ ਹੈ। ਖਾਲਸਾ ਜੀ, ਜੇ ਪੰਥ ਆਪਣੇ ਗੁਰਧਾਮਾਂ ਦੀ ਬੇਅਦਬੀ ਦੀ ਸਜ਼ਾ ਦੁਸ਼ਟਾਂ ਨੂੰ ਨਾ ਦੇ ਸਕਿਆ ਤਾਂ ਸਾਡਾ ਕਾਹਦਾ ਜਿਉਣਾ? ਪੰਜਾਂ ਦਰਿਆਵਾਂ ਦੀ ਧਰਤੀ ਤੇ ਜਦ ਤੱਕ ਇੱਕ ਵੀ ਅਫਗਾਨ ਜਿਉਂਦਾ ਫਿਰਦਾ ਹੈ, ਤਦ ਤੱਕ ਖਾਲਸਾ ਪੜਾਅ ਨਹੀਂ ਕਰੇਗਾ। ਅਸੀਂ ਸਮੁੱਚਾ ਪੰਥ ਰਲ ਕੇ ਪਠਾਨਾਂ ਨੂੰ ਇੱਥੋਂ ਗੈਰ ਦਈਏ ਤੇ ਐਸੇ ਦਵੱਲੀਏ ਕਿ ਮੁੜ ਉਹ ਸਾਡੀ ਧਰਤ ਵੱਲ ਝਾਕ ਨਾ ਸਕਣ। ਅਸੀਂ ਅਦੀਨਾ ਬੇਗ ਨੂੰ ਲੈ ਕੇ ਜਲੰਧਰ ਵੱਲ ਵਧ ਰਹੇ ਹਾਂ। ਉਸ ਕੋਲ ਦਸ ਹਜ਼ਾਰ ਦੇ ਕਰੀਬ ਫੌਜ ਹੈ। ਆਸ ਹੈ ਕਿ ਖਾਲਸਾ ਵੀ ਸਮਾਚਾਰ ਮਿਲਦੇ ਸਾਰ ਜਲੰਧਰ ਨੂੰ ਕੂਚ ਕਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਚਰਨਾਂ ਦੀ ਧੂੜ, ਵਡਭਾਗ ਸਿੰਘ। ਇਸ ਤੋਂ ਪਹਿਲਾਂ ਕਿ ਬਾਬਾ ਵਡਭਾਗ ਸਿੰਘ ਤੇ ਅਦੀਨਾ ਬੇਗ ਜਲੰਧਰ ਪਹੁੰਚਦੇ, ਬਾਬਾ ਸ਼ਾਮ ਸਿੰਘ ਨਾਰਲੇ ਵਾਲੇ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਸਿੱਖ ਜਥੇ ਲੈ ਕੇ ਜਲੰਧਰ ਦੀਆਂ ਹੱਦਾਂ ਕੋਲ ਆ ਖਲੋਤੇ। ਰਸਤੇ ਵਿੱਚ ਜਿੱਥੇ ਕਿਤੇ ਪਠਾਨ ਮਿਲੇ ਜਾਂ ਉਹਨਾਂ ਦੇ ਕਬਜ਼ੇ ਵਾਲਾ ਇਲਾਕਾ ਆਇਆ, ਸਿੰਘਾਂ ਨੇ ਲੁੱਟ ਲਿਆ। ਇਧਰ ਅਫਗਾਨਾਂ ਨੂੰ ਖਬਰ ਲੱਗਣ ਤੇ ਉਹਨਾਂ ਨੇ ਵੀ ਚੜ੍ਹਾਈ ਕਰ ਦਿੱਤੀ। ਮੁਰਾਦ ਖਾਨ ਤੇ ਬੁਲੰਦ ਖਾਨ ਵੱਡੀ ਫੌਜ ਲੈ ਕੇ ਜਲੰਧਰ ਆ ਲੱਥੇ। ਅਦੀਨਾ ਬੇਗ ਨੂੰ ਪਤਾ ਲੱਗਾ ਤਾਂ ਉਸ ਦੇ ਚਿਹਰੇ ਤੇ ਖੁਸ਼ੀ ਆ ਗਈ। ਹਲਕਾਰੇ ਨੇ ਦੱਸਿਆ ਕਿ ਬੁਲੰਦ ਖਾਨ ਦੀ ਫੌਜ ਸਿੱਧੀ ਅਦੀਨਾ ਬੇਗ ਵੱਲ ਹੀ ਆ ਰਹੀ ਸੀ। ਅਦੀਨੇ ਨੇ ਆਪਣੇ ਲਸ਼ਕਰ ਨੂੰ ਰੁਕਣ ਦਾ ਇਸ਼ਾਰਾ ਕਰ ਦਿੱਤਾ। ਇਥੋਂ ਹੁਣ ਇਥੋਂ ਹੁਣ ਇੰਚ ਅੱਗੇ ਵਧਣਾ ਵੀ ਅਦੀਨੇ ਨੂੰ ਔਖਾ ਜਾਪ ਰਿਹਾ ਸੀ। ਖਾਲਸਾ ਆ ਗਿਆ ਹੈ ਹਜ਼ੂਰ, ਆ ਗਿਆ ਹੈ ਖਾਲਸਾ, ਦੂਰੋਂ ਭੱਜਿਆ ਆਉਂਦਾ ਇੱਕ ਸੂਹੀਆ ਬੋਲ ਰਿਹਾ ਸੀ। ਖਾਲਸੇ ਨੇ ਮਾਹਲਪੁਰ ਨੇੜੇ ਉਤਾਰਾ ਕਰ ਲਿਆ ਹੈ ਤੇ ਬੁਲੰਦ ਖਾਨ ਦੀ ਫੌਜ ਵੀ ਦੂਜੇ ਪਾਸਿਓਂ ਸਾਹਮਣੇ ਖੜੀ ਹੈ, ਸੂਹੀਆ ਅੱਗੇ ਬੋਲਿਆ। ਖਾਲਸੇ ਦੇ ਆਉਣ ਦੀ ਖਬਰ ਸੁਣ ਕੇ ਅਦੀਨੇ ਦੇ ਸਾਹ ਵਿੱਚ ਸਾਹ ਆਏ। ਉਸ ਨੇ ਫੌਜ ਨੂੰ ਚੱਲਣ ਦਾ ਇਸ਼ਾਰਾ ਕੀਤਾ ਤੇ ਜਲਦ ਹੀ ਉਹ ਖਾਲਸੇ ਦੇ ਦਲਾਂ ਨਾਲ ਮਿਲ ਗਏ। ਮਾਹਲਪੁਰ ਨੇੜੇ ਦੋਵੇਂ ਫੌਜਾਂ ਆਹਮੋ ਸਾਹਮਣੇ ਹੋ ਗਈਆਂ। ਇੱਥੇ ਸਿੰਘ ਆਪਸ ਵਿੱਚ ਵਿਚਾਰਾਂ ਕਰ ਰਹੇ ਸਨ, ਪਰ ਸਾਨੂੰ ਪਹਿਲਾਂ ਅਦੀਨੇ ਨੂੰ ਮੂਹਰੇ ਲਾਉਣਾ ਚਾਹੀਦਾ ਹੈ। ਮੁਲਕ ਉਸਨੇ ਮੱਲਣਾ ਹੈ, ਨਵਾਬੀ ਉਸ ਕਰਨੀ ਹੈ, ਸੋ ਪਹਿਲਾ ਮੱਥਾ ਵੀ ਉਹ ਲਾਵੇ। ਆਹੋ, ਮੁੜ ਕੇ ਜਦੋਂ ਮੈਦਾਨ ਖਾਲਸੇ ਨੇ ਮਾਰ ਲਿਆ ਤਾਂ ਆਖਦਾ ਫਿਰੇਗਾ ਕਿ ਇਹ ਜੰਗ ਤਾਂ ਮੈਂ ਖਾਲਸੇ ਦੀ ਸਹਾਇਤਾ ਦੇ ਬਿਨਾਂ ਹੀ ਜਿੱਤ ਲੈਣੀ ਸੀ। ਪਠਾਨਾਂ ਦੀਆਂ ਤਲਵਾਰਾਂ ਦੀ ਧਾਰ ਇੱਕ ਵਾਰ ਨੇੜਿਓਂ ਦੇਖ ਤਾਂ ਲਵੇ। ਨਾਲੇ ਬਾਬਾ ਜੀ, ਜੇ ਸੂਬੇਦਾਰੀ ਦਾ ਸ਼ੌਂਕ ਹੈ ਤਾਂ ਹਾਸਲ ਕਰਨ ਲਈ ਵੀ ਜੂਝੇ, ਇੱਕ ਸਿੰਘ ਬਾਬੇ ਸ਼ਾਮ ਸਿੰਘ ਵੱਲ ਦੇਖਦਿਆਂ ਬੋਲਿਆ। ਅਸਲ ਵਿੱਚ ਅਦੀਨਾ ਬੇਗ ਦੇ ਕਿਰਦਾਰ ਤੋਂ ਅਸਲ ਵਿੱਚ ਅਦੀਨਾ ਬੇਗ ਦੇ ਕਿਰਦਾਰ ਤੋਂ ਸਿੰਘ ਚੰਗੀ ਤਰ੍ਹਾਂ ਵਾਕਫ ਸਨ। ਆਪਣੇ ਮਤਲਬ ਲਈ ਐਸੀਆਂ ਸੰਧੀਆਂ ਕਰਨ ਵਿੱਚ ਉਹ ਮਾਹਰ ਸੀ ਤੇ ਜਦੋਂ ਵੀ ਮਤਲਬ ਨਿਕਲ ਜਾਂਦਾ, ਉਸ ਦਾ ਵਤੀਰਾ ਵਿਹਾਰ ਬਦਲ ਜਾਂਦਾ ਸੀ। ਅਦੀਨੇ ਦੇ ਇਸ ਸ਼ੱਕੀ ਸੁਭਾਅ ਕਰਕੇ ਹੀ ਸਿੰਘਾਂ ਅੰਦਰ ਐਸੀ ਵਾਰਤਾ ਚੱਲ ਰਹੀ ਸੀ। ਸਿੰਘਾਂ ਦੀਆਂ ਆਪਸ ਵਿੱਚ ਹੁੰਦੀਆਂ ਵਿਚਾਰਾਂ ਭਾਵੇਂ ਅਦੀਨੇ ਨੂੰ ਸੁਣ ਤਾਂ ਨਹੀਂ ਰਹੀਆਂ ਸਨ, ਪਰ ਉਹ ਡਰ ਜ਼ਰੂਰ ਗਿਆ ਸੀ। ਉਸ ਦਾ ਇਹ ਡਰ ਉਸ ਦੀਆਂ ਪੁਰਾਣੀਆਂ ਕਰਤੂਤਾਂ ਕਰਕੇ ਵੀ ਸੀ। ਕਿੰਨੀ ਵਾਰ ਉਹ ਵਾਅਦਾ ਖਿਲਾਫੀ ਕਰਕੇ ਸਿੱਖਾਂ ਉੱਤੇ ਚੜ੍ਹ ਕੇ ਆਇਆ ਸੀ। ਮੀਰ ਮੰਨੂ ਦੇ ਆਖੇ ਰਾਮ ਰੌਣੀ ਨੂੰ ਘੇਰਨ ਵਾਲਾ ਵੀ ਅਦੀਨਾ ਬੇਗ ਹੀ ਸੀ। ਉਸ ਨੇ ਆਪਣਾ ਡਰ ਬਾਬਾ ਵਡਭਾਗ ਸਿੰਘ ਅੱਗੇ ਜ਼ਾਹਰ ਕੀਤਾ। ਬਾਬਾ ਜੀ ਬੋਲੇ, ਬਚਨਾਂ ਦਾ ਬਲੀ ਹੈ ਖਾਲਸਾ ਪੰਥ ਅਦੀਨਾ ਬੇਗ। ਕਿਸੇ ਨੂੰ ਵੀ ਜ਼ੁਬਾਨ ਦੇ ਕੇ ਫਿਰਨ ਵਾਲਿਆਂ ਵਿੱਚੋਂ ਨਹੀਂ ਹਨ ਸਿੰਘ। ਕਈ ਵਾਰ ਅਸੀਂ ਆਪਣਾ ਅਕਸ ਹੀ ਸਾਹਮਣੇ ਵਾਲੇ ਵਿੱਚੋਂ ਦੇਖਣ ਲੱਗਦੇ ਹਾਂ। ਤੇਰੀਆਂ ਪੁਰਾਣੀਆਂ ਗਲਤੀਆਂ ਕਰਕੇ ਤੇਰੇ ਮਨ ਵਿੱਚ ਭੈ ਪੈਦਾ ਹੋ ਰਿਹਾ ਹੈ। ਖਾਲਸੇ ਨੇ ਸਤਿਗੁਰਾਂ ਨੂੰ ਲੇਖਾ ਦੇਣਾ ਹੈ, ਸੋ ਤੂੰ ਘਾਬਰ ਨਾ, ਤੇਰੀ ਵਾਹ ਵੱਲ ਵੀ ਸਿੰਘ ਕਿਸੇ ਨੂੰ ਨਹੀਂ ਝਾਕਣ ਦੇਣਗੇ। ਨਾਲੇ ਇਹ ਮੱਕਾਰੀਆਂ ਤੇ ਫਰੇਬ ਦੁਨਿਆਵੀ ਤਖਤ ਹਾਸਲ ਕਰਨ ਵਾਲੇ ਲੋਕ ਕਰਦੇ ਹਨ। ਖਾਲਸੇ ਦੀ ਪਾਤਸ਼ਾਹੀ ਤਾਂ ਇਲਾਹੀ ਹੈ ਤੇ ਸਦਾ ਰਹਿਣ ਵਾਲੀ ਹੈ। ਦੁਨਿਆਵੀ ਤਾਜਾਂ ਤਖਤਾਂ ਨੂੰ ਤਾਂ ਖਾਲਸਾ ਛਿਨ ਭੰਗਰ ਜਾਣਦਾ ਹੈ। ਖਾਲਸੇ ਦੀ ਸਲਤਨਤ ਸਦੀਵੀ ਹੈ। ਬਾਬਾ ਜੀ ਦੇ ਢਾਰਸ ਦੇਣ ਤੇ ਅਦੀਨੇ ਨੂੰ ਕੁਝ ਸੁੱਖ ਦਾ ਸਾਹ ਆਇਆ। ਅਦੀਨਾ ਬੇਗ ਨੇ ਭਾਵੇਂ ਬਹੁਤ ਵਾਰ ਸਾਡੇ ਤੇ ਵਧੀਕੀਆਂ ਕੀਤੀਆਂ ਨੇ, ਪਰ ਕਈ ਵਾਰ ਲੋੜ ਪੈਣ ਤੇ ਕੰਮ ਵੀ ਆਉਂਦਾ ਰਿਹਾ ਹੈ। ਖਾਲਸਾ ਉਸ ਨੂੰ ਜਲੰਧਰ ਲੈ ਕੇ ਦੇਵੇਗਾ, ਉਹ ਸੂਬੇਦਾਰ ਬਣੇਗਾ ਤਾਂ ਪੰਥ ਦਾ ਅਹਿਸਾਨ ਵੀ ਮੰਨੇਗਾ। ਨਾਲੇ ਸ਼ਰਨ ਆਇਆਂ ਨੂੰ ਕੰਠ ਲਾਉਣਾ ਤਾਂ ਖਾਲਸੇ ਦੀ ਤਵਾਰੀਖ ਹੈ। ਉਂਝ ਵੀ ਅਸੀਂ ਤਾਂ ਬਾਬਾ ਵਡਭਾਗ ਸਿੰਘ ਦੇ ਕਹਿਣ ਤੇ ਆਏ ਹਾਂ। ਸਾਡਾ ਮਕਸਦ ਤਾਂ ਸ਼੍ਰੀ ਥੰਮ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦਾ ਸੋਧਾ ਲਾਉਣਾ ਹੈ, ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਸਮਝਾਉਂਦਿਆਂ ਕਿਹਾ। ਮੈਂ ਤਾਂ ਖਾਲਸੇ ਦੀ ਗਊ ਹਾਂ, ਮਾਰੇ ਚਾਹੇ ਝਟਕਾ ਦੇਵੇ, ਜੇ ਤੁਸੀਂ ਇਸ ਬਿਪਤਾ ਵੇਲੇ ਮੇਰੀ ਬਾਂਹ ਨਾ ਫੜੀ ਤਾਂ ਮੈਂ ਹੋਰ ਕਿਹੜੇ ਦਰ ਤੇ ਜਾਵਾਂਗਾ। ਦੁਸ਼ਮਣ ਦੀਆਂ ਤੋਪਾਂ ਜੰਬੂਰੇ ਤਾਂ ਮੇਰਾ ਤੂੰਬਾ ਤੂੰਬਾ ਕਰਨ ਲਈ ਕਾਹਲੇ ਹਨ। ਬਸ ਖਾਲਸੇ ਦੀ ਮਿਹਰ ਦੀ ਨਿਗਾਹ ਨਾਲ ਹੀ ਬਚ ਸਕਦਾ ਹਾਂ। ਖਾਲਸੇ ਦੇ ਦਲਾਂ ਵਿੱਚ ਆਉਂਦਾ ਅਦੀਨਾ ਬੇਗ ਬੋਲਿਆ। ਤੁਸੀਂ ਡਰੋ ਨਾ ਬੇਗ ਸਾਹਿਬ, ਇਹ ਬਚਨ ਪਾਲਣ ਵਾਲਿਆਂ ਦਾ ਪੰਥ ਹੈ, ਪਰ ਖਾਲਸਾ ਦਲ ਅੱਗੇ ਮੁਸ਼ਕਲ ਇਹ ਆਣ ਖਲੋਤੀ ਹੈ ਕਿ ਤੁਰਕ ਤਾਂ ਤੁਰਕ ਨੇ, ਭਾਵੇਂ ਤੁਸੀਂ ਮੁਗਲ ਤੇ ਭਾਵੇਂ ਉਹ ਪਠਾਨ। ਰਹਿਣ ਸਹਿਣ, ਕਾਰ ਵਿਹਾਰ, ਪੁਸ਼ਾਕ ਪਹਿਰਾਵਾ, ਸ਼ਕਲ ਸੂਰਤਾਂ ਸਭ ਇੱਕੋ। ਸਿੰਘਾਂ ਨੂੰ ਕਿਵੇਂ ਪਤਾ ਲੱਗੇਗਾ ਕਿਹੜਾ ਤੁਹਾਡਾ ਮੁਗਲ ਸਿਪਾਹੀ ਹੈ ਤੇ ਕਿਹੜਾ ਦੁਰਾਨੀ ਪਠਾਨ? ਸੋ ਖਾਲਸਾਈ ਤੇਗਾਂ ਦੀ ਭੇਟਾ ਜੰਗ ਵਿੱਚ ਤੁਸ ਤੁਹਾਡੇ ਫੌਜੀ ਵੀ ਚੜ੍ਹ ਸਕਦੇ ਹਨ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਥੋੜਾ ਮਜ਼ਾਕੀਆ ਲਹਿਜੇ ਵਿੱਚ ਬੋਲੇ। ਅਦੀਨੇ ਨਾਲ ਰਹੇ ਹੋਣ ਕਰਕੇ ਰਾਮਗੜ੍ਹੀਏ ਸਰਦਾਰ ਉਸਦੇ ਭੇਤੀ ਵੀ ਸਨ। ਬਖਸ਼ੋ ਖਾਲਸਾ ਜੀ, ਮੈਨੂੰ ਇਸ ਮੁਸੀਬਤ ਵਿੱਚੋਂ ਕੱਢੋ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ, ਹੱਥ ਜੋੜਦਾ ਅਦੀਨਾ ਬੋਲਿਆ। ਆਹੋ, ਪੰਜਾਹ ਵਾਰ ਤੁਹਾਡੇ ਇਹ ਮੁਗਲ ਸਿਪਾਹੀ ਸਾਡੇ ਤੇ ਚੜ੍ਹ ਕੇ ਆਏ ਹਨ। ਚਲੋ ਕਦੇ ਸਿੰਘ ਤੁਹਾਡੇ ਅਤੇ ਉਹਨਾਂ ਵਿੱਚ ਫਰਕ ਕਰ ਵੀ ਲੈਣ, ਪਰ ਸਾਡੀਆਂ ਤੇਗਾਂ ਦਾ ਕੀ ਕਰੀਏ? ਮੁਗਲਾਂ ਨਾਲ ਕਿਹੜਾ ਸਾਡੇ ਸ਼ਸਤਰਾਂ ਦਾ ਭਰੱਪਾ ਹੈ ਜੋ ਜੰਗ ਦੇ ਮੈਦਾਨ ਵਿੱਚ ਸਾਡੀਆਂ ਭਗੌਤੀਆਂ ਇਹਨਾਂ ਨੂੰ ਪਛਾਣ ਲੈਣਗੀਆਂ। ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਇਹਨਾਂ ਬੋਲਾਂ ਨੇ ਤਾਂ ਅਦੀਨੇ ਬੇਗ ਦੇ ਸਾਹ ਸੂਤ ਦਿੱਤੇ। ਉਸ ਨੇ ਭੱਜ ਕੇ ਬਾਬਾ ਸ਼ਾਮ ਸਿੰਘ ਦੇ ਪੈਰ ਫੜ ਲਏ। ਬੌੜੀ ਕਰੋ ਜਥੇਦਾਰ ਜੀ, ਤੁਹਾਡੇ ਰੱਖਿਆ ਹੀ ਰਹਿੰਦਾ ਹਾਂ। ਬਾਬਾ ਸ਼ਾਮ ਸਿੰਘ ਜਾਣਦੇ ਸਨ ਕਿ ਸਿੰਘ ਅਦੀਨੇ ਦੇ ਪੁਰਾਣੇ ਕਾਰਿਆਂ ਕਰਕੇ ਉਸ ਨੂੰ ਠਿੱਠ ਕਰ ਰਹੇ ਹਨ, ਸੋ ਉਹ ਸਿੰਘਾਂ ਨੂੰ ਵਰਜਦਿਆਂ ਬੋਲੇ, ਉਹ ਨਾ ਭਾਈ ਸਿੰਘੋ, ਜਦ ਬੇਗ ਸਾਹਿਬ ਖਾਲਸੇ ਦੀ ਸ਼ਰਨ ਆ ਹੀ ਗਏ ਤਾਂ ਇਹਨਾਂ ਨੂੰ ਰੱਖਣਾ ਸਾਡਾ ਫਰਜ਼ ਹੈ। ਫਿਕਰ ਨਾ ਕਰ ਅਦੀਨਾ ਬੇਗ, ਬੇਸ਼ੱਕ ਸਿੰਘਾਂ ਦਾ ਖਦਸ਼ਾ ਠੀਕ ਹੈ, ਪਰ ਸਾਡੇ ਕੋਲ ਇਸ ਭੁਲੇਖੇ ਦਾ ਹੱਲ ਵੀ ਹੈ। ਸੱਚਮੁੱਚ ਬਾਬਾ ਜੀ, ਕੋਈ ਰਾਹ ਹੈ ਇਸ ਮੁਸ਼ਕਿਲ ਚੋਂ ਨਿਕਲਣ ਦਾ? ਅਦੀਨੇ ਦੇ ਚਿਹਰੇ ਤੇ ਕੁਝ ਰੌਣਕ ਪਰਤ ਆਈ ਸੀ।
ਹਾਂ ਭਾਈ, ਤੂੰ ਆਪਣੀ ਸਾਰੀ ਫੌਜ ਨੂੰ ਕਹਿ ਕਿ ਆਪਣੇ ਲੋਹ ਟੋਪਾਂ ਵਿੱਚ ਕਣਕ ਦੇ ਛਿੱਟੇ ਟੰਗ ਲੈਣ। ਇਸ ਨਾਲ ਸਿੰਘਾਂ ਨੂੰ ਪਛਾਣ ਰਹੇਗੀ ਕਿ ਇਹ ਅਦੀਨਾ ਬੇਗ ਦਾ ਹਰਿਆਵਲ ਦਸਤਾ ਹੈ। ਹਰਿਆਵਲ ਦਸਤਾ ਕਹਿੰਦਿਆਂ ਬਾਬਾ ਸ਼ਾਮ ਸਿੰਘ ਦਾ ਵੀ ਕੁਝ ਹਾਸਾ ਨਿਕਲ ਗਿਆ ਤੇ ਨਾਲ ਹੀ ਬਾਕੀ ਸਰਦਾਰ ਵੀ ਹੱਸ ਪਏ। ਬਾਬਾ ਜੀ ਦੇ ਇਹ ਕਹਿਣ ਦੀ ਦੇਰ ਸੀ ਕਿ ਅਦੀਨੇ ਦੀਆਂ ਫੌਜਾਂ ਨੇ ਬਿਨਾਂ ਅਦੀਨੇ ਦਾ ਹੁਕਮ ਉਡੀਕੇ ਨਾਲ ਦੇ ਖੇਤਾਂ ਵਿਚਲੇ ਕਣਕ ਦੇ ਬੂਟੇ ਸਿੱਟਿਆਂ ਵਹਾਉਣੇ ਕਰ ਦਿੱਤੇ। ਜਿਹੜੇ ਜੱਟ ਦਾ ਖੇਤ ਉਜਾੜ ਰਹੇ ਹੋ, ਜੰਗ ਜਿੱਤਣ ਮਗਰੋਂ ਉਸ ਨੂੰ ਮੁਆਵਜ਼ਾ ਵੀ ਆਪਣੀ ਜ਼ਿੰਮੇਵਾਰੀ ਨਾਲ ਪਹੁੰਚਾ ਦਿਓ ਅਦੀਨਾ ਬੇਗ ਜੀ। ਬਾਬਾ ਜੀ ਅਦੀਨਾ ਬੇਗ ਨੂੰ ਸੁਣਾਉਂਦਿਆਂ ਬੋਲੇ। ਜੀ ਖਾਲਸਾ ਜੀ, ਜੋ ਤੁਸੀਂ ਕਹੋ। ਕਣਕਾਂ ਦੇ ਪੰਜ ਸੱਤ ਸਿੱਟੇ ਆਪਣੀ ਪੱਗ ਵਿੱਚ ਟੰਗਦਿਆਂ ਅਦੀਨਾ ਬੇਗ ਬੋਲਿਆ। ਕਈ ਫੌਜੀਆਂ ਨੇ ਤਾਂ ਕਈ ਕਈ ਸਿੱਟੇ ਟੋਪੀਆਂ ਵਿੱਚ ਟੰਗ ਲਏ ਤੇ ਕਈਆਂ ਦੇ ਹਿੱਸੇ ਇੱਕ ਇੱਕ ਵੀ ਨਹੀਂ ਆਇਆ। ਸਿੱਟੇ ਤਾਂ ਬਚੇ ਨਹੀਂ, ਤੁਸੀਂ ਭਾਈ ਟੋਪੀਆਂ ਵਿੱਚ ਘਾਹ ਹੀ ਟੰਗ ਲਓ। ਸਰਦਾਰ ਜੱਸਾ ਸਿੰਘ ਉਹਨਾਂ ਫੌਜਾਂ ਦੀਆਂ ਲਾਚਾਰਗੀ ਦੇਖਦਿਆਂ ਬੋਲੇ। ਫੌਜੀਆਂ ਨੇ ਇੰਜ ਹੀ ਕੀਤਾ। ਚਲੋ ਅਦੀਨਾ ਬੇਗ ਜੀ, ਹੋ ਗਿਆ ਹੈ ਤੁਹਾਡਾ ਹਰਿਆਵਲ ਦਸਤਾ ਤਿਆਰ, ਡਟ ਜਾਓ ਮੈਦਾਨੇ ਜੰਗ ਵਿੱਚ, ਪਹਿਲਾ ਹੱਕ ਤਾਂ ਤੁਹਾਡਾ ਹੀ ਬਣਦਾ ਹੈ। ਸਰਦਾਰ ਜੱਸਾ ਸਿੰਘ ਰਾਮਗੜੀਆ ਨੇ ਅਦੀਨਾ ਬੇਗ ਨੂੰ ਪਹਿਲਾ ਹੱਲਾ ਕਰਨ ਲਈ ਕਿਹਾ। ਸੱਤ ਬਚਨ ਖਾਲਸਾ ਜੀ, ਪਰ ਬਹੁਤੀ ਦੇਰ ਨਾ ਲਾਇਓ, ਡਰਦਾ ਹੋਇਆ ਅਦੀਨਾ ਬੋਲਿਆ। ਨਾ ਨਾ, ਦੇਰ ਕਾਹਦੀ, ਖਾਲਸੇ ਦੇ ਸਲੌਤਰ ਸੁਨਹਿਰਿਆਂ ਵਿੱਚ ਆ ਲੱਥੇ ਨੇ, ਸ਼ਹੀਦੀ ਦੇਗਾਂ ਤਿਆਰ ਹੋ ਜਾਣ, ਅਰਦਾਸਾਂ ਸੋਧ ਕੇ ਛਕਦੇ ਹਾਂ ਤੇ ਤੁਹਾਡੇ ਮਗਰ ਆਉਂਦੇ ਹਾਂ, ਸਰਦਾਰ ਨੇ ਜਵਾਬ ਦਿੱਤਾ। ਅਦੀਨਾ ਬੇਗ ਨੇ ਫੌਜ ਅਗਾਂਹ ਤੋਰੀ। ਦੁਰਾਨੀਆਂ ਦੀ ਤਿਆਰੀ ਬਹੁਤ ਪੱਕੀ ਸੀ। ਉਹਨਾਂ ਨੇ ਤੋਪਖਾਨਾ ਸਭ ਤੋਂ ਮੂਹਰੇ ਬੀੜਿਆ ਹੋਇਆ ਸੀ ਤਾਂ ਕਿ ਨੇੜੇ ਆਉਣ ਵਾਲਿਆਂ ਤੇ ਪਹਿਲਾਂ ਗੋਲੇ ਵਰਾਏ ਜਾਣ। ਤੋਪਾਂ ਦੇ ਦੋਹੀਂ ਪਾਸੇ ਜੰਬੂਰਾਂ ਤਰਤੀਬ ਵਿੱਚ ਚਿਣੀਆਂ ਹੋਈਆਂ ਸਨ। ਤੋਪਾਂ ਤੇ ਜੰਬੂਰਾਂ ਦੇ ਵਿਚਾਲੇ ਥੋੜ੍ਹਾ ਪਿੱਛੇ ਹੋ ਕੇ ਘੋੜਸਵਾਰ ਫੌਜ ਖੜ੍ਹੀ ਸੀ। ਅਦੀਨਾ ਬੇਗ ਨੂੰ ਅੱਗੇ ਵਧਦਾ ਦੇਖ ਕੇ ਅਫਗਾਨੀ ਤੋਪਾਂ ਨੇ ਅੱਗ ਵਰਾਈ ਤੇ ਅਦੀਨੇ ਦੀ ਪਹਿਲੀ ਟੁਕੜੀ ਥਾਈਂ ਢੇਰ ਹੋ ਗਈ। ਕੁਝ ਸਿਪਾਹੀ ਤੋਪਾਂ ਦੇ ਗੋਲਿਆਂ ਤੋਂ ਬਚਦੇ ਬਚਾਉਂਦੇ ਅੱਗੇ ਵਧੇ ਤਾਂ ਉਹਨਾਂ ਨੂੰ ਪਠਾਨ ਘੋੜਸਵਾਰਾਂ ਨੇ ਪਾਣੀ ਨਾ ਮੰਗਣ ਦਿੱਤਾ। ਪਹਿਲੇ ਹੱਲੇ ਵਿੱਚ ਹੀ ਅਦੀਨੇ ਦੀ ਭਿਆਂ ਹੋ ਗਈ। ਬਚੀ ਫੌਜ ਨੇ ਤੋਪਾਂ ਦੀ ਮਾਰ ਤੋਂ ਪਿਛਾਂਹ ਹਟਣ ਵਿੱਚ ਹੀ ਭਲਾਈ ਸਮਝੀ। ਅਦੀਨਾ ਬੇਗ ਨੇ ਆਪਣੇ ਦੋ ਘੋੜਸਵਾਰ ਖਾਲਸੇ ਕੰਨੀ ਦੌੜਾਏ ਤਾਂ ਕਿ ਮਦਦ ਬੁਲਾ ਸਕੇ। ਉਹਨਾਂ ਨੂੰ ਕਹੋ ਕਿ ਜੇ ਤੁਸੀਂ ਨਾ ਆਏ ਤਾਂ ਅਸੀਂ ਬਸ ਘੜੀ ਪਲ ਦੇ ਪ੍ਰਾਹੁਣੇ ਹਾਂ। ਖਾਲਸਾ ਕਿਹੜਾ ਅਣਜਾਣ ਸੀ, ਉਹਨਾਂ ਨੂੰ ਜੰਗ ਦਾ ਸਾਰਾ ਹਾਲ ਦਿਖਾਈ ਦੇ ਰਿਹਾ ਸੀ। ਅਦੀਨੇ ਬੇਗ ਨੂੰ ਕਹੋ ਕੁਝ ਸਮਾਂ ਹੋਰ ਅਫਗਾਨਾਂ ਨੂੰ ਅਟਕਾ ਕੇ ਰੱਖੇ, ਖਾਲਸਾ ਬਸ ਦੁਮਾਲੇ ਚਾੜ੍ਹ ਰਿਹਾ ਹੈ। ਜੰਗੀ ਦੁਮਾਲਿਆਂ ਤੇ ਚੱਕਰ ਚਾੜ੍ਹਨ ਨੂੰ ਜਿੰਨਾ ਕੁ ਸਮਾਂ ਲੱਗਦਾ ਹੈ ਬਸ ਓਨਾ ਚਿਰ ਡਟੇ ਰਹੋ, ਫਿਰ ਮੈਦਾਨ ਦਾ ਖਾਲਸਾ ਵਾਲੀ, ਜਥੇਦਾਰ ਬਾਬਾ ਸ਼ਾਮ ਸਿੰਘ ਨੇ ਸੁਨੇਹਾ ਲੈ ਕੇ ਆਏ ਘੋੜਸਵਾਰਾਂ ਨੂੰ ਕਹਿ ਭੇਜਿਆ। ਇੰਨੇ ਨੂੰ ਸਿੰਘਾਂ ਨੇ ਸ਼ਹੀਦੀ ਦੇਗਾਂ ਛਕ ਲਈਆਂ ਤੇ ਉੱਚੇ ਦਮਾਲਿਆਂ ਵਿੱਚੋਂ ਝੂਲਦੇ ਫਰਲੇ ਆਪਣੇ ਸਿਰ ਲੱਥ ਨਿਹੰਗ ਸਿੰਘ ਸੂਰਮਿਆਂ ਦੀ ਫੌਜ ਜੰਗ ਦੇ ਮੈਦਾਨ ਵੱਲ ਵਧੀ। ਸਿੰਘਾਂ ਦੇ ਸੋਧੇ ਹੋਏ ਚੱਕਰਾਂ ਨਾਲ ਜਦ ਰਵ ਕਿਰਨਾਂ ਟਕਰਾਈਆਂ ਤੇ ਇੱਕ ਲਿਸ਼ਕੋਰ ਪਠਾਨ ਤੋਪਚੀਆਂ ਦੀ ਅੱਖ ਵਿੱਚ ਪਈ। ਦੁਰਾਨੀ ਤੋਪਾਂ ਕਿਸੇ ਅਚੇਤ ਭੈ ਵਿੱਚ ਕੁਝ ਸਮੇਂ ਲਈ ਚੁੱਪ ਹੋ ਗਈਆਂ, ਜਿਵੇਂ ਚੱਲਣਾ ਭੁੱਲ ਗਈਆਂ ਹੋਣ।
ਸਣ ਕੇਸੀ ਇਸ਼ਨਾਨ ਸੋਧ ਕੇ ਜੰਗੀ ਦਮਾਲਾ ਚਾੜ੍ਹ ਤੇ ਕਮਰ ਕਸੇ ਵਿੱਚ ਸ਼ਸਤਰ ਸੰਭਾਲਦਿਆਂ ਪੈਜਗੜ੍ਹ ਦੇ ਨਿਹੰਗ ਸਿੰਘ ਬਾਬਾ ਕਰਮ ਸਿੰਘ ਜੀ ਜਥੇਦਾਰ ਸ਼ਾਮ ਸਿੰਘ ਜੀ ਦੇ ਜਥੇ ਵਿੱਚੋਂ ਮੂਹਰੇ ਆਏ। ਉਹਨਾਂ ਜਥੇਦਾਰ ਸਾਹਿਬ ਨੂੰ ਨਮਸਕਾਰ ਕੀਤੀ ਅਤੇ ਘੋੜੇ ਤੇ ਸਵਾਰ ਹੋ ਗਏ। ਤੇਗ ਦਾ ਧਣੀ ਬਾਬਾ ਕਰਮ ਸਿੰਘ ਐਸਾ ਯੋਧਾ ਹੈ ਜਿਸ ਨੇ ਕਦੇ ਜੰਗ ਜਿੱਤੇ ਬਿਨਾਂ ਮੈਦਾਨ ਵਿੱਚੋਂ ਪੈਰ ਪਿਛਾਂਹ ਨਹੀਂ ਕੀਤਾ। ਉਹਨਾਂ ਨੇ ਸਰੀਰ ਉੱਤੇ ਸੰਜੋ ਪਹਿਨੀ ਹੋਈ ਹੈ ਤੇ ਸੀਸ ਉੱਤੇ ਚੰਦ ਤੋੜਾ ਸਜਾਇਆ ਹੋਇਆ ਹੈ। ਇੱਕ ਹੱਥ ਗੈਂਡੇ ਦੀ ਖੱਲ ਵਾਲ ਦਰਸ਼ਨੀ ਢਾਲ ਹੈ ਤੇ ਦੂਜੇ ਹੱਥ ਘੋੜੇ ਦੀ ਲਗਾਮ। ਜਥੇਦਾਰ ਬਾਬਾ ਸ਼ਾਮ ਸਿੰਘ ਜੀ ਨੇ ਆਪਣੇ ਗਾਤਰੇ ਪਾਏ ਤੇਗੇ ਨੂੰ ਮਿਆਨੋਂ ਬਾਹਰ ਕੱਢਿਆ ਤੇ ਕਰਮ ਸਿੰਘ ਨੂੰ ਫੜਾਉਂਦਿਆਂ ਬੋਲੇ, ਇਹ ਮਿਆਨ ਇਸ ਤੇਗੇ ਦੀ ਉਡੀਕ ਕਰੇਗੀ ਕਰਮ ਸਿੰਘ। ਤੁਰਕਾਂ ਦੇ ਆਹੂ ਲਾਹ ਕੇ ਤੁਸੀਂ ਆਪ ਇਸ ਨੂੰ ਮੁੜ ਮਿਆਨ ਵਿੱਚ ਪਾਉਣਾ ਹੈ। ਤੇ ਇਹ ਕਹਿੰਦਿਆਂ ਬਾਬਾ ਸ਼ਾਮ ਸਿੰਘ ਜੀ ਨੇ ਕਰਮ ਸਿੰਘ ਨੂੰ ਚੜ੍ਹਦੀ ਕਲਾ ਤੇ ਫਤਿਹਯਾਬੀ ਦਾ ਥਾਪੜਾ ਦਿੱਤਾ। ਸਤ ਬਚਨ ਬਾਬਾ ਜੀ ਆਖਦਿਆਂ ਬਾਬਾ ਕਰਮ ਸਿੰਘ ਨੇ ਘੋੜਾ ਪਠਾਨਾਂ ਵੱਲ ਭਜਾਇਆ। ਅੱਖਾਂ ਵਿੱਚ ਸ਼੍ਰੀ ਥੰਮ ਸਾਹਿਬ ਦੀ ਹੋਈ ਬੇਅਦਬੀ ਦਾ ਰੋਸ ਸਾਫ਼ ਦਿਖਾਈ ਦੇ ਰਿਹਾ ਸੀ। ਧੰਨ ਧੰਨ ਪੰਜਵੇਂ ਪਾਤਸ਼ਾਹ ਸਹਾਈ ਹੋਣਾ, ਇਹ ਆਖਰੀ ਬੋਲ ਸਨ ਜੋ ਤੂਫਾਨ ਬਣ ਅਫਗਾਨਾਂ ਵੱਲ ਜਾਂਦੇ ਸਿੰਘਾਂ ਦੇ ਮੂੰਹਾਂ ਸਿੰਘਾਂ ਦੇ ਮੂੰਹੋਂ ਸਭ ਨੇ ਸੁਣੇ। ਬਾਬਾ ਸਿੰਘ ਜੀ ਦੇ ਲੜਾਕੇ ਸਾਥੀਆਂ ਨੇ ਵੀ ਘੋੜੇ ਉਹਨਾਂ ਦੇ ਮਗਰ ਦੌੜਾਏ। ਇੰਨੀ ਤੇਜ਼ੀ ਨਾਲ ਉਹ ਖੈਰੇ ਪਠਾਨ ਦੇ ਲਸ਼ਕਰ ਵੱਲ ਵਧੇ ਕਿ ਇਸ ਤੋਂ ਪਹਿਲਾਂ ਕਿ ਪਠਾਨਾਂ ਨੂੰ ਕੁਝ ਖਬਰ ਹੁੰਦੀ, ਸਿੰਘ ਕਈਆਂ ਦੇ ਸਿਰ ਝਟਕਾ ਚੁੱਕੇ ਸਨ। ਦੁਰਾਨੀਆਂ ਦਾ ਜ਼ੋਰ ਸਭ ਤੋਂ ਵੱਧ ਇਸੇ ਪਾਸੇ ਸੀ, ਸੋ ਨਿਸ਼ਚਿਤ ਹੀ ਸੀ ਖਾਲਸੇ ਦਾ ਪਹਿਲਾ ਹੱਲਾ ਇਸੇ ਪਾਸੇ ਹੋਵੇਗਾ। ਰਾਹ ਵਿੱਚ ਅਦੀਨਾ ਬੇਗ ਦੀ ਫੌਜ ਦੇ ਕੁਝ ਸਿਪਾਹੀਆਂ ਨੇ ਘਾਹ ਦੀਆਂ ਤਿੜਾਂ ਦਿਖਾ ਕੇ ਆਪਣੀ ਜਾਨ ਬਚਾਈ। ਖੈਰੇ ਪਠਾਨ ਦੇ ਦਸਤੇ ਨੂੰ ਅਫਗਾਨਾਂ ਵਿੱਚ ਹਰਿਆਵਲ ਦਸਤਾ ਕਰਕੇ ਜਾਣਿਆ ਜਾਂਦਾ ਸੀ ਤੇ ਇਹ ਦਸਤਾ ਅਦੀਨਾ ਬੇਗ ਦੇ ਹਰਿਆਵਲ ਦਸਤੇ ਜਿਹਾ ਹਰਗਿਜ਼ ਨਹੀਂ ਸੀ। ਇਹ ਤਾਂ ਚੁਣਿੰਦਾ ਅਫਗਾਨ ਲੜਾਕਿਆਂ ਦੀ ਟੁਕੜੀ ਸੀ ਜਿਹੜੀ ਹੱਥਾਂ ਨਾਲ ਸ਼ੇਰ ਦੇ ਜੁਬਾੜੇ ਪਾੜ ਦੇਣ ਵਿੱਚ ਮਸ਼ਹੂਰ ਸੀ। ਬਾਬਾ ਕਰਮ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਦੀਆਂ ਭਗੌਤੀਆਂ ਨੇ ਇਸ ਹਰਿਆਵਲ ਦਸਤੇ ਦਾ ਇਮਤਿਹਾਨ ਲਿਆ ਤੇ ਪਹਿਲੇ ਪਰਚੇ ਵਿੱਚ ਹੀ ਇਹ ਦਸਤਾ ਅਸਫਲ ਹੋ ਗਿਆ ਤੇ ਗੋਡੇ ਟੇਕ ਗਿਆ। ਪਾੜ ਦਿੰਦੇ ਹੋਣਗੇ ਤੁਹਾਡੇ ਪਠਾਨ ਸ਼ੇਰਾਂ ਨੂੰ ਹੱਥਾਂ ਨਾਲ, ਪਰ ਸਾਡੇ ਮੂਹਰੇ ਤਾਂ ਬੱਕਰੀਆਂ ਸਾਬਤ ਹੋਏ, ਬਾਬਾ ਜੀ ਦੇ ਇੱਕ ਸਾਥੀ ਨੇ ਮਜ਼ਾਕ ਕਰਦਿਆਂ ਕਿਹਾ। ਖੈਰਾ ਪਠਾਨ ਪਿੱਛੋਂ ਬਾਬਾ ਜੀ ਵੱਲ ਵਧਿਆ। ਉਸਨੇ ਪਿੱਛੋਂ ਹੀ ਆਪਣੀ ਤਲਵਾਰ ਦਾ ਇੱਕ ਤੇਜ਼ ਵਾਰ ਕੀਤਾ ਤੇ ਬਾਬਾ ਕਰਮ ਸਿੰਘ ਦਾ ਅੱਧਾ ਸਿਰ ਦਮਾਲੇ ਸੇਤ ਵੱਢਿਆ ਗਿਆ, ਪਰ ਬਾਬਾ ਜੀ ਮੈਦਾਨ ਵਿੱਚ ਡਟੇ ਰਹੇ। ਹੁਣ ਖੈਰਾ ਤੇ ਬਾਬਾ ਜੀ ਆਹਮੋ ਸਾਹਮਣੇ ਸਨ। ਵਾਰ ਕਰਨ ਦੀ ਮਿੱਤ ਹੁਣ ਬਾਬਾ ਜੀ ਦੀ ਸੀ। ਉਹਨਾਂ ਬਾਬਾ ਸ਼ਾਮ ਸਿੰਘ ਵਾਲੇ ਤੇਗੇ ਦਾ ਭਰਵਾਂ ਵਾਰ ਕੀਤਾ। ਇਹ ਵਾਰ ਇੰਨਾ ਜ਼ੋਰਦਾਰ ਸੀ ਕਿ ਖੈਰੇ ਦਾ ਸਿਰ ਸੱਜੇ ਮੋਢੇ ਸਮੇਤ ਅਗਲੇ ਪਲ ਧਰਤੀ ਤੇ ਪਿਆ ਸੀ। ਕੁਝ ਪਲਾਂ ਮਗਰੋਂ ਬਾਬਾ ਜੀ ਦਾ ਸੀਸ ਵੀ ਵਾਰ ਨਾ ਸਹਾਰਦੇ ਹੋਏ ਮੈਦਾਨ ਵਿੱਚ ਡਿੱਗ ਪਏ। ਮੈਦਾਨ ਵਿੱਚ ਪਠਾਨਾਂ ਦੀਆਂ ਲਾਸ਼ਾਂ ਦੇ ਵਿਚਕਾਰ ਪਏ ਬਾਬਾ ਕਰਮ ਸਿੰਘ ਨੂੰ ਦੇਖ ਕੇ ਇੰਜ ਜਾਪ ਰਿਹਾ ਸੀ ਕਿ ਜਿਵੇਂ ਹਜ਼ਾਰਾਂ ਤਿੱਤਰਾਂ ਦਾ ਸ਼ਿਕਾਰ ਕਰਕੇ ਬਾਜ ਸੁੱਤਾ ਪਿਆ ਹੋਵੇ।
ਅਫਗਾਨੀ ਹਰਿਆਵਲ ਦਸਤੇ ਦਾ ਸਰਦਾਰ ਆਪਣੇ ਲਸ਼ਕਰ ਸਮੇਤ ਚਲਾਣਾ ਕਰ ਗਿਆ। ਬਾਬਾ ਕਰਮ ਸਿੰਘ ਜੀ ਦੇ ਸ਼ਹੀਦ ਹੋ ਜਾਣ ਮਗਰੋਂ ਉਹਨਾਂ ਦੇ ਸਾਥੀ ਸਿੰਘ ਝੱਗੜ ਝੱਖੜ ਬਣ ਕੇ ਅਫਗਾਨਾਂ ਤੇ ਟੁੱਟ ਪਏ। ਦੁਰਾਨੀ ਤੋਪਾਂ ਨੇ ਦੋ ਦੋ ਗੋਲੇ ਇਕੱਠੇ ਚਲਾਉਣੇ ਸ਼ੁਰੂ ਕੀਤੇ ਤਾਂ ਕਿ ਸਿੱਖ ਜਥੇ ਲਈ ਮਗਰੋਂ ਮਦਦ ਨਾ ਪਹੁੰਚ ਸਕੇ। ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਮੈਦਾਨ ਵਿੱਚ ਡਟੇ ਹੋਏ ਸਿੰਘਾਂ ਤੱਕ ਖਬਰ ਪਹੁੰਚਾਈ ਕਿ ਕਿਸੇ ਤਰ੍ਹਾਂ ਪਹਿਲਾਂ ਤੋਪਚੀ ਝਟਕਾਏ ਜਾਣ ਤਾਂ ਕਿ ਤੋਪਾਂ ਸ਼ਾਂਤ ਕਰ ਦਿੱਤੀਆਂ ਜਾਣ। ਕੁਝ ਤੋਪਚੀ ਤਾਂ ਮੈਦਾਨ ਵਿੱਚ ਜੂਝ ਰਹੇ ਸਿੰਘਾਂ ਨੇ ਪਾਰ ਬੁਲਾ ਦਿੱਤੇ ਤੇ ਕੁਝ ਮੈਦਾਨ ਵਿੱਚ ਪਿੱਛੇ ਸ਼ਹਿ ਲਾ ਕੇ ਬੈਠੇ ਸਿੰਘਾਂ ਦੇ ਰਾਮ ਜੰਗਿਆਂ ਦੀ ਭੇਟ ਚੜ੍ਹ ਗਏ। ਇੱਕ ਸਿੰਘ ਤੋਪਚੀ ਨੂੰ ਮਾਰਨ ਲਈ ਅੱਗੇ ਵਧਿਆ। ਉਸ ਦੇ ਹੱਥ ਬਰਛਾ ਸੀ। ਤੋਪਚੀ ਨੇ ਪਲੀਤਾ ਲਾਇਆ ਤੇ ਸਿੰਘ ਨੇ ਬਰਛਾ ਚਲਾ ਦਿੱਤਾ। ਗੋਲਾ ਤੇ ਬਰਛਾ ਰਸਤੇ ਵਿੱਚ ਹੀ ਇੱਕ ਦੂਜੇ ਕੋਲੋਂ ਲੰਘੇ। ਸਿੰਘ ਦਾ ਸਰੀਰ ਭਾਵੇਂ ਗੋਲੇ ਨਾਲ ਤੁੰਬਾ ਤੁੰਬਾ ਹੋ ਗਿਆ, ਪਰ ਸਿੰਘ ਦਾ ਛੱਡਿਆ ਬਰਛਾ ਵੀ ਸਟੀਕ ਨਿਸ਼ਾਨੇ ਤੇ ਲੱਗਿਆ। ਤੋਪਚੀ ਦੇ ਸੀਨੇ ਵੀ ਬਰਛਾ ਪਰੋਇਆ ਗਿਆ। ਤੋਪਾਂ ਚੁੱਪ ਹੋ ਗਈਆਂ। ਐਦੋਂ ਪਹਿਲਾਂ ਕਿ ਦੂਜੇ ਤੋਪਚੀ ਮੋਰਚਾ ਸੰਭਾਲਦੇ, ਇਧਰੋਂ ਸਿੰਘਾਂ ਦੀਆਂ ਊਠਾਂ ਵਾਲੀਆਂ ਤੋਪਾਂ ਅੱਗੇ ਵਧੀਆਂ ਤੇ ਉਹਨਾਂ ਦੇ ਗੋਲਿਆਂ ਨੇ ਦੁਰਾਨੀਆਂ ਦੇ ਪੈਰ ਮੈਦਾਨ ਵਿੱਚੋਂ ਉਖੇੜ ਦਿੱਤੇ। ਸਿੰਘਾਂ ਦੀਆਂ ਬੰਦੂਕਾਂ ਤੇ ਰਾਮ ਜੰਗਿਆਂ ਨੇ ਅਫਗਾਨਾਂ ਦੀ ਕਰੜੀ ਪ੍ਰੀਖਿਆ ਲਈ। ਮੁੜ ਦੁਰਾਨੀ ਲਸ਼ਕਰ ਪੈਰਾਂ ਸਿਰ ਨਾ ਹੋ ਸਕਿਆ। ਜਦ ਅਦੀਨਾ ਬੇਗ ਨੇ ਮੈਦਾਨ ਛੱਡ ਕੇ ਭੱਜਦੇ ਗਿਲਜਿਆਂ ਨੂੰ ਦੇਖਿਆ ਤਾਂ ਉਹ ਭੱਜ ਕੇ ਮੈਦਾਨ ਵਿੱਚ ਆ ਗਿਆ ਤੇ ਜਿੱਤ ਦਾ ਝੰਡਾ ਗੱਡ ਦਿੱਤਾ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸਿਰ ਲੱਥ ਯੋਧੇ, ਬਾਬਾ ਕਰਮ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਜੰਗ ਦਾ ਮੈਦਾਨ ਜੈਕਾਰਿਆਂ ਨਾਲ ਗੂੰਜ ਉੱਠਿਆ। ਭੱਜੇ ਜਾਂਦੇ ਅਫਗਾਨਾਂ ਮਗਰ ਕੁਝ ਸਿੰਘ ਦੌੜੇ ਤਾਂ ਬਾਬਾ ਸ਼ਾਮ ਸਿੰਘ ਜੀ ਨੇ ਸੁਨੇਹਾ ਭਿਜਵਾਇਆ, ਖਾਲਸਾ ਜੀ, ਤੁਸੀਂ ਮੋਰਚਾ ਮਾਰ ਲਿਆ ਹੈ। ਜੰਗ ਛੱਡ ਕੇ ਭੱਜਦੇ ਵੈਰੀ ਦਾ ਪਿੱਛਾ ਨਹੀਂ ਕਰੀਦਾ। ਜਾਨ ਬਚਾ ਕੇ ਭੱਜਦਿਆਂ ਦੀ ਜਦ ਮੁੜ ਜਾਨ ਤੇ ਬਣ ਆਵੇ ਤਾਂ ਕਈ ਵਾਰ ਵੱਧ ਨੁਕਸਾਨ ਕਰ ਦਿੰਦੇ ਕਰ ਦਿੰਦੇ ਹਨ। ਸੋ ਹੁਣ ਇੱਥੇ ਹੀ ਪੜਾਅ ਕਰ ਲਓ ਤੇ ਜਿੱਤ ਦਾ ਨਗਾਰਾ ਵਜਾ ਦਿਓ। ਗਿਲਜੇ ਮੈਦਾਨ ਛੱਡ ਕੇ ਆਪਣੇ ਡੇਰਿਆਂ ਵਿੱਚ ਜਾ ਲੁਕੇ ਤੇ ਇੱਥੋਂ ਕੂਚ ਕਰਨ ਦੀ ਤਿਆਰੀ ਕਰਨ ਲੱਗੇ। ਬਾਬਾ ਸ਼ਾਮ ਸਿੰਘ ਜੀ ਸ਼ਹੀਦ ਭਾਈ ਕਰਮ ਸਿੰਘ ਕੋਲ ਗਏ। ਉਹਨਾਂ ਦਾ ਤੇਗਾ ਚੁੱਕਿਆ, ਮੱਥੇ ਨੂੰ ਲਾਇਆ ਤੇ ਮੁੜ ਉਹਨਾਂ ਦੇ ਹੱਥ ਤੇਗੇ ਦੇ ਮੁੱਠੇ ਨੂੰ ਛੁਹਾ ਕੇ ਮਿਆਨ ਵਿੱਚ ਪਾਇਆ। ਤੀਜੇ ਪਹਿਰ ਖਾਲਸੇ ਨੇ ਹੱਲਾ ਕੀਤਾ ਸੀ ਤੇ ਆਥਣ ਤੋਂ ਪਹਿਲਾਂ ਹੀ ਮੈਦਾਨ ਮਾਰ ਲਿਆ। ਅਬਦਾਲੀ ਦੀ ਹਿੰਦੁਸਤਾਨ ਜੇਤੂ ਫੌਜ ਮੈਦਾਨ ਵਿੱਚ ਸਿੰਘਾਂ ਅੱਗੇ ਇੱਕ ਪੂਰਾ ਪਹਿਰ ਵੀ ਨਹੀਂ ਟਿਕ ਸਕੀ। ਮੈਦਾਨ ਵਿੱਚ ਸਵਾਰ ਵਿਹੂਣ ਤੁਰੇ ਫਿਰਦੇ ਘੋੜੇ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਕਰ ਲਏ। ਬਾਬਾ ਵਡਭਾਗ ਸਿੰਘ ਨਾਸਰ ਅਲੀ ਨੂੰ ਲੱਭਦਾ ਫਿਰ ਰਿਹਾ ਸੀ, ਪਰ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਨਾਸਰ ਅਲੀ ਤੇ ਇਸ ਜੰਗ ਤੋਂ ਪਹਿਲਾਂ ਹੀ ਕਿਤੇ ਮਾਰਿਆ ਗਿਆ ਹੈ। ਫਿਰ ਉਸ ਦੀ ਕਬਰ ਲੱਭੋ, ਅਸੀਂ ਉਸ ਨੂੰ ਕਬਰ ਵਿੱਚੋਂ ਕੱਢ ਕੇ ਫੂਕਾਂਗੇ। ਬਾਬਾ ਵਡਭਾਗ ਸਿੰਘ ਦਾ ਗੁੱਸਾ ਹਜੇ ਸ਼ਾਂਤ ਨਹੀਂ ਹੋਇਆ ਸੀ। ਮੈਦਾਨ ਸਰ ਕਰਕੇ ਖਾਲਸੇ ਨੇ ਜਲੰਧਰ ਵੱਲ ਚਾਲਾ ਪਾ ਦਿੱਤਾ। ਜਲੰਧਰ ਹੁਣ ਖਾਲਸੇ ਦੇ ਤੁਰੰਗਾਂ ਦੀਆਂ ਸੁੰਮਾਂ ਹੇਠ ਕੁਚਲਿਆ ਜਾਏਗਾ।
ਆਪਣੇ ਬੰਦਿਆਂ ਨੂੰ ਖਬਰ ਪਹੁੰਚਾ ਦੇ ਅਦੀਨਾ ਬੇਗ, ਜਲੰਧਰ ਲੁੱਟਣ ਲੱਗਿਆ ਸਾਡੇ ਰਾਹ ਵਿੱਚ ਜੋ ਵੀ ਆਇਆ ਕਿਰਪਾਨ ਭੇਟ ਕੀਤਾ ਜਾਵੇਗਾ। ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਅਦੀਨਾ ਬੇਗ ਨੂੰ ਸੁਚੇਤ ਕਰਦਿਆਂ ਕਿਹਾ। ਜਲੰਧਰ ਵੱਲ ਵਧਦੇ ਸਿੰਘਾਂ ਨੂੰ ਰਸਤੇ ਵਿੱਚ ਸਿਰ ਬਚਾ ਕੇ ਭੱਜਿਆ ਜਾਂਦਾ ਸਰ ਬੁਲੰਦ ਖਾਨ ਦਾ ਲਸ਼ਕਰ ਟੱਕਰ ਗਿਆ। ਬੁਲੰਦ ਖਾਨ ਤਾਂ ਆਪਣੇ ਖਾਸ ਅੰਗ ਰੱਖਿਅਕ ਸਿਪਾਹੀਆਂ ਦੀ ਓਟ ਹੇਠ ਤੇਜ਼ੀ ਨਾਲ ਜਾਨ ਬਚਾ ਕੇ ਭੱਜ ਗਿਆ, ਪਰ ਲਸ਼ਕਰ ਖਾਲਸੇ ਦੇ ਹੱਥੀਂ ਚੜ੍ਹ ਗਿਆ। ਭੱਜੇ ਜਾਂਦੇ ਪਠਾਨਾਂ ਵਿੱਚ ਇੰਨੀ ਸੱਤਿਆ ਬਚੀ ਨਹੀਂ ਸੀ ਕਿ ਸਿੰਘਾਂ ਦਾ ਮੁਕਾਬਲਾ ਕਰ ਸਕਣ, ਸੋ ਉਹਨਾਂ ਮਾਲ ਅਸਬਾਬ ਨਾਲੋਂ ਜਾਨ ਬਚਾਉਣ ਨੂੰ ਤਰਜੀਹ ਦਿੱਤੀ। ਖਾਲਸੇ ਨੇ ਜਦ ਰਾਮ ਜੰਗਿਆਂ ਦੀ ਪਹਿਲੀ ਝਲਕ ਚਲ ਪਹਿਲੀ ਛਲਕ ਚਲਾਈ ਤਾਂ ਕੁਝ ਦੁਰਾਨੀਆਂ ਨੂੰ ਤਾਂ ਘੋੜਿਆਂ ਦੀਆਂ ਰਕਾਬਾਂ ਵਿੱਚ ਪੈਰ ਪਾਉਣ ਦਾ ਸਮਾਂ ਨਾ ਮਿਲਿਆ, ਸੋ ਘੋੜੇ ਛੱਡ ਮੈਦਾਨ ਸੋ ਉਹ ਘੋੜੇ ਛੱਡ ਪੈਦਲ ਹੀ ਦੌੜ ਗਏ। ਉਧਰ ਜਲੰਧਰ ਵਿੱਚ ਵੀ ਭਾਜੜ ਪੈ ਗਈ ਸੀ ਕਿ ਸਿੰਘ ਸ਼ਹਿਰ ਲੁੱਟਣ ਲਈ ਆ ਰਹੇ ਹਨ। ਇਸ ਤੋਂ ਪਹਿਲਾਂ ਕਿ ਇਸ ਅਫਰਾ ਤਫਰੀ ਵਿੱਚ ਜਲੰਧਰ ਆਪਣੇ ਆਪ ਨੂੰ ਕੁਝ ਸੰਭਾਲਦਾ, ਬੁੱਢਾ ਦਲ ਸ਼ਹਿਰ ਦੀਆਂ ਬਰੂਹਾਂ ਤੇ ਆ ਚੁੱਕਾ ਸੀ। ਬਾਹਰਲੀਆਂ ਬਸਤੀਆਂ ਲੁੱਟ ਕੇ ਉਹਨਾਂ ਸ਼ਹਿਰ ਦਾ ਰੁਖ ਕੀਤਾ। ਸ਼ਹਿਰ ਦੇ ਤੁਰਕ ਇਕੱਠੇ ਹੋ ਕੇ ਅਦੀਨਾ ਬੇਗ ਕੋਲ ਆ ਫਰਿਆਦ ਕਰਨ ਲੱਗੇ, ਜੇ ਰੋਕ ਸਕਦੇ ਹੋ ਤਾਂ ਸਿੰਘਾਂ ਨੂੰ ਰੋਕੋ ਨਵਾਬ ਸਾਹਿਬ, ਸਾਡੇ ਕੋਲ ਕਰੋੜਾਂ ਰੁਪਈਆ ਹੈ, ਹੁਣ ਤੁਹਾਡੇ ਅੱਗੇ ਢੇਰ ਕਰ ਦਿੰਦੇ ਹਾਂ, ਪਰ ਸ਼ਹਿਰ ਨੂੰ ਲੁੱਟਣੋਂ ਬਚਾਓ। ਅਦੀਨਾ ਬੇਗ ਨੇ ਇੱਕ ਗੁਪਤ ਸੰਦੇਸ਼ ਬਾਬਾ ਜੱਸਾ ਸਿੰਘ ਆਹਲੂਵਾਲੀਆ ਵੱਲ ਭੇਜਿਆ, ਖਾਲਸਾ ਜੀ, ਜੇ ਪੰਥ ਜਲੰਧਰ ਨੂੰ ਬਖਸ਼ ਦੇਵੇ ਤਾਂ ਸ਼ਹਿਰ ਵਾਸੀ ਕਰੋੜਾਂ ਰੁਪਈਆ ਨਕਦ ਦੇਣ ਲਈ ਤਿਆਰ ਹਨ। ਗੱਲ ਕਰੋੜਾਂ ਰੁਪਈਏ ਦੀ ਨਹੀਂ ਅਦੀਨਾ ਬੇਗ, ਇਹਨਾਂ ਨੂੰ ਤਾਂ ਖਾਲਸਾ ਛਿੱਲੜ ਜਾਣਦਾ ਹੈ। ਗੱਲ ਤਾਂ ਅਫਗਾਨਾਂ ਤੀਕ ਇਹ ਸੁਨੇਹਾ ਪਹੁੰਚਾਉਣ ਦੀ ਹੈ ਕਿ ਇਹ ਦੇਸ਼ ਸਾਡਾ ਹੈ। ਪੰਜਾਬ ਵਿੱਚ ਅਸੀਂ ਕਿਸੇ ਵਿਦੇਸ਼ੀ ਧਾੜਵੀ ਦੇ ਪੈਰ ਨਹੀਂ ਲੱਗਣ ਦਿਆਂਗੇ। ਬਾਕੀ ਅਸੀਂ ਬਾਬਾ ਵਡਭਾਗ ਸਿੰਘ ਨਾਲ ਸਲਾਹ ਕਰਕੇ ਦੱਸਦੇ ਹਾਂ। ਬਾਬਾ ਜੱਸਾ ਸਿੰਘ ਦਾ ਅਦੀਨਾ ਬੇਗ ਨੂੰ ਵਾਪਸ ਸੁਨੇਹਾ ਆਇਆ। ਬਾਬਾ ਵਡਭਾਗ ਸਿੰਘ ਵੱਲ ਹਲਕਾਰਾ ਭੇਜਿਆ ਗਿਆ। ਉਹਨਾਂ ਨੇ ਸਿੰਘਾਂ ਨੂੰ ਥੰਮ੍ਹ ਸਾਹਿਬ ਦੀ ਬੇਅਦਬੀ ਚੇਤੇ ਕਰਵਾਈ ਤੇ ਕਿਹਾ, ਇਹ ਕਿੱਥੋਂ ਲੈ ਕੇ ਆਏ ਹਨ ਕਰੋੜਾਂ ਰੁਪਈਆ ਖਾਲਸਾ ਜੀ? ਇੱਥੋਂ ਸਾਡੇ ਲੋਕਾਂ ਤੋਂ ਸਾਡੇ ਦੇਸ਼ ਵਿੱਚੋਂ ਹੀ ਲੁੱਟਿਆ ਹੈ। ਇਹਨਾਂ ਤੇ ਕੋਈ ਰਹਿਮ ਨਹੀਂ। ਅਸੀਂ ਜਲੰਧਰ ਜ਼ਰੂਰ ਲੁੱਟਾਂਗੇ ਤਾਂ ਕਿ ਅਫਗਾਨਾਂ ਨੂੰ ਅੱਗੇ ਲਈ ਕੰਨ ਹੋ ਸਕਣ। ਜਲੰਧਰ ਨੂੰ ਕਤਲ ਕੀਤੇ ਬਗੈਰ ਸਾਨੂੰ ਸ਼ਾਂਤੀ ਨਹੀਂ ਮਿਲਣੀ। ਅੱਜ ਇਹਨਾਂ ਥੰਮ੍ਹ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਹੈ, ਕੱਲ੍ਹ ਨੂੰ ਅੰਮ੍ਰਿਤਸਰ ਵੱਲ ਮੂੰਹ ਕਰਨਗੇ। ਬਾਬਾ ਜੀ ਦਾ ਸੁਨੇਹਾ ਸੁਣ ਕੇ ਖਾਲਸੇ ਨੇ ਨਗਾਰਿਆਂ ਤੇ ਮੁੜ ਚੋਟ ਲਾ ਦਿੱਤੀ। ਪਹਿਲਾਂ ਤਾਂ ਸਿਰਫ ਸਿੰਘਾਂ ਜਲੰਧਰ ਉੱਤੇ ਹੱਲਾ ਬੋਲਿਆ ਸੀ, ਐਤਕੀ ਬਾਬਾ ਵਡਭਾਗ ਸਿੰਘ ਦਾ ਲਸ਼ਕਰ ਤੇ ਅਦੀਨਾ ਬੇਗ ਵੀ ਉਹਨਾਂ ਦੇ ਨਾਲ ਹੋ ਤੁਰੇ। ਅਦੀਨਾ ਬੇਗ ਨੂੰ ਤਾਂ ਇਹ ਡਰ ਵੀ ਸੀ ਕਿ ਜੇ ਕਿਤੇ ਸਿੰਘ ਇਕੱਲੇ ਜਲੰਧਰ ਲੁੱਟਣ ਚੜ੍ਹ ਗਏ ਤਾਂ ਉਹਨਾਂ ਦੇ ਹੱਥ ਕੁਝ ਨਹੀਂ ਲੱਗਣਾ, ਸੋ ਵਗਦੀ ਗੰਗਾ ਵਿੱਚ ਉਹ ਵੀ ਹੱਥ ਧੋਣੇ ਚਾਹੁੰਦਾ ਸੀ। ਸਿੰਘਾਂ ਨੇ ਜਲੰਧਰ ਬੈਠੇ ਪਠਾਨਾਂ ਦੇ ਆਹੂ ਲਾਹ ਸੁੱਟੇ। ਜੇ ਕੋਈ ਬੋਦੀ ਵਾਲਾ ਮੂਹਰੇ ਆਇਆ ਤਾਂ ਬਖਸ਼ਿਆ ਗਿਆ, ਨਹੀਂ ਤਾਂ ਬਾਕੀ ਸਭ ਦੇ ਸਿਰ ਸ਼ਹਿਰ ਦੀਆਂ ਗਲੀਆਂ ਵਿੱਚ ਰੁਲਦੇ ਫਿਰਦੇ ਸਨ। ਇਹ ਕਤਲੇਆਮ ਬਾਬਾ ਵਡਭਾਗ ਸਿੰਘ ਦੇ ਜੱਥੇ ਨੇ ਮਚਾਇਆ। ਨਾਸਰ ਅਲੀ ਦੀ ਕਬਰ ਲੱਭੀ ਗਈ। ਬਾਬਾ ਵਡਭਾਗ ਸਿੰਘ ਨੇ ਕਬਰ ਪਟਵਾਈ ਤੇ ਵਿੱਚੋਂ ਨਾਸਰ ਅਲੀ ਦੀ ਲਾਸ਼ ਕੱਢ ਕੇ ਆਪਣੇ ਮੁਰੀਦਾਂ ਕੋਲੋਂ ਸੜਵਾਈ। ਨਾਸਰ ਅਲੀ ਪ੍ਰਤੀ ਗੁੱਸਾ ਉਹਨਾਂ ਅੰਦਰ ਇੰਨਾ ਸੀ ਕਿ ਫੂਕਣ ਤੋਂ ਪਹਿਲਾਂ ਸੂਰ ਦਾ ਮਾਸ ਨਾਸਰ ਅਲੀ ਦੇ ਮੂੰਹ ਵਿੱਚ ਤੁੰਨਿਆ ਗਿਆ।
ਬਾਬਾ ਵਡਭਾਗ ਸਿੰਘ ਦੇ ਮੁਰੀਦਾਂ ਵਿੱਚ ਕੁਝ ਮੁਸਲਮਾਨ ਵੀ ਸਨ ਜੋ ਸਿੱਖ ਹੋ ਗਏ ਸਨ। ਉਹਨਾਂ ਮੁਰੀਦਾਂ ਨਾਲ ਪਠਾਨੀਆਂ ਦੇ ਵਿਆਹ ਕੀਤੇ ਗਏ। ਇਧਰ ਖਾਲਸੇ ਨੇ ਜਲੰਧਰ ਸ਼ਹਿਰ ਨੈਸਤੋ ਨਾਬੂਦ ਕਰ ਦਿੱਤਾ। ਸਭ ਸ਼ਾਂਤ ਹੋ ਜਾਣ ਮਗਰੋਂ ਅਦੀਨਾ ਬੇਗ ਪੰਥ ਅੱਗੇ ਪੇਸ਼ ਹੋਇਆ। ਇੱਕ ਲੱਖ ਰੁਪਈਆ ਉਸਨੇ ਖਾਲਸੇ ਦੀ ਨਜ਼ਰ ਕੀਤਾ ਤੇ ਇੱਕ ਹਜ਼ਾਰ ਦਾ ਕੜਾਹ ਪ੍ਰਸ਼ਾਦ ਅਰਦਾਸ ਲਈ ਭੇਟ ਕੀਤਾ। ਖਾਲਸੇ ਨੇ ਇੱਕ ਲੱਖ ਰੁਪਈਆ ਬਾਬਾ ਸ਼ਾਮ ਸਿੰਘ ਨੂੰ ਸੌਂਪ ਦਿੱਤਾ। ਅਦੀਨਾ ਬੇਗ ਨੇ ਸ਼ਾਮ ਸਿੰਘ ਜੀ ਦੇ ਪੈਰ ਛੂਹ ਕੇ ਨਮਸਕਾਰ ਕੀਤੀ। ਅਰਦਾਸ ਉਪਰੰਤ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਪ੍ਰਸ਼ਾਦ ਮੂੰਹ ਵਿੱਚ ਪਾਉਂਦਿਆਂ ਅਦੀਨਾ ਬੇਗ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਬੋਲ ਰਿਹਾ ਸੀ। ਸੱਚਮੁੱਚ ਇਹ ਪ੍ਰਸ਼ਾਦ ਗੁਰੂ ਨਾਨਕ ਜੀ ਬਹਿਸ਼ਤਾਂ ਤੋਂ ਲੈ ਕੇ ਆਏ ਹਨ। ਇਸ ਦੇ ਤੁਲ ਦੁਨੀਆ ਦਾ ਕੋਈ ਪ੍ਰਸ਼ਾਦ ਨਹੀਂ। ਕੁੱਲ ਦੁਨੀਆ ਦੇ ਸਵਾਦ ਇਸ ਕੜਾਹ ਪ੍ਰਸ਼ਾਦ ਅੱਗੇ ਝੁਕ ਝੁਕ ਕੇ ਸਲਾਮ ਕਰਦੇ ਹਨ। ਐਸੇ ਬਚਨ ਬੋਲਦੇ ਹੋਏ ਅਦੀਨਾ ਬੇਗ ਨੇ ਪੱਚੀ ਹਜ਼ਾਰ ਹੋਰ ਕੜਾਹ ਪ੍ਰਸ਼ਾਦ ਲਈ ਖਾਲਸੇ ਨੂੰ ਭੇਟ ਕੀਤਾ। ਦੁਆਬੇ ਦਾ ਸਵਾ ਲੱਖ ਦਾ ਮਾਮਲਾ ਵੀ ਅਲੱਗ ਤੋਂ ਪੰਥ ਅੱਗੇ ਹਾਜ਼ਰ ਕੀਤਾ ਤੇ ਹਰ ਮਹੀਨੇ ਦੇਣ ਦਾ ਕੌਲ ਵੀ ਕਰਿਆ। ਅੱਜ ਤੋਂ ਦੁਆਬਾ ਸਾਡਾ ਸਾਂਝਾ ਹੈ ਖਾਲਸਾ ਜੀ, ਸਾਰਾ ਮਾਮਲਾ ਅੱਧਾ ਅੱਧਾ ਵੰਡਿਆ ਜਾਇਆ ਕਰੇਗਾ। ਜੇ ਇੱਕ ਪੈਸੇ ਦੀ ਖੋਟ ਵੀ ਮੇਰੀ ਨਿਕਲ ਆਵੇ ਤਾਂ ਮੈਂ ਖਾਲਸੇ ਪੰਥ ਦਾ ਗੁਨਾਹਗਾਰ ਹੋਵਾਂਗਾ ਤੇ ਖਾਲਸਾ ਜੋ ਵੀ ਸਜ਼ਾ ਲਾਵੇਗਾ ਮੈਨੂੰ ਮਨਜ਼ੂਰ ਹੋਏਗੀ। ਪੰਥ ਤੋਂ ਵਿਦਾ ਲੈਂਦਾ ਹੋਇਆ ਅਦੀਨਾ ਬੇਗ ਬੋਲਿਆ। ਇਹ ਸੀ ਜਲੰਧਰ ਦੀ ਉਹ ਜੰਗ ਜਿਸ ਤੋਂ ਮਗਰੋਂ ਅਫਗਾਨੀ ਪਠਾਨ ਸਿੰਘਾਂ ਦਾ ਨਾਮ ਸੁਣ ਕੇ ਥਰ-ਥਰ ਕੰਬਣ ਲੱਗਦੇ ਸਨ। ਧੰਨਵਾਦ।